ਤੁਸੀਂ ਦੇਖ MB TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਬੀਤੇ ਕੱਲ ਇੱਕ ਹੋਟਲ ਨੂੰ ਲੈ ਕੇ ਉੱਘੇ ਸਮਾਜ ਸੇਵੀ ਗੁਰਪ੍ਰੀਤ ਸਿੰਘ ਕੰਧੋਲਾ ਲਾਈਵ ਹੁੰਦੇ ਨੇ ਤਾਂ ਹੜਕੰਪ ਮੱਚ ਜਾਂਦਾ ਹੈ। ਵੱਡੀ ਗਿਣਤੀ ਦੇ ਵਿੱਚ ਸਮਾਜ ਸੇਵੀ ਅਤੇ ਨੌਜਵਾਨ ਗੁਰਪ੍ਰੀਤ ਸਿੰਘ ਕੰਧੋਲਾ ਨਾਲ ਜੁੜਦੇ ਨਜ਼ਰ ਆ ਰਹੇ ਸੀ। ਉਹਨਾਂ ਦੇ ਕਮੈਂਟਾਂ ਤੋਂ ਜ਼ਾਹਿਰ ਹੋ ਰਿਹਾ ਸੀ ਕਿ ਨੌਜਵਾਨਾਂ ਦੇ ਅੰਦਰ ਇਸ ਗੱਲ ਨੂੰ ਲੈ ਕੇ ਪਹਿਲਾਂ ਤੋਂ ਹੀ ਮਾੜਾ ਮੋਟਾ ਜੋ ਘੁਸਰ ਮੁਸਰ ਚੱਲ ਰਹੀ ਸੀ, ਉਹ ਖੁੱਲ੍ਹ ਕੇ ਸਾਹਮਣੇ ਆਉਣੀ ਨਜ਼ਰ ਹੋ ਗਈ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਤੇ ਅੱਜ ਤਸਵੀਰਾਂ ਹੋਰ ਆ ਗਈਆਂ ਨੇ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਨਗਰ ਕੌਂਸਲ ਨੇ ਵੀ ਅੱਜ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਗੇਟ ਨੂੰ ਤਾਲਾ ਜੜ ਦਿੱਤਾ, ਉਸ ਹੋਟਲ ਦੇ ਗੇਟ ਨੂੰ ਤਾਲਾ ਜੜ ਦਿੱਤਾ। ਕੱਲ ਲਾਈਵ ਹੋ ਕੇ ਗੁਰਪ੍ਰੀਤ ਸਿੰਘ ਕੰਧੋਲਾ ਨੇ ਉਹ ਹੋਟਲ ਦਿਖਾਇਆ ਸੀ ਅਤੇ ਇਹ ਵੀ ਜਾਣਕਾਰੀ ਦਿੱਤੀ ਸੀ ਕਿ ਇਸ ਦੇ ਅੰਦਰ ਕੀ ਹੈ, ਕੀ ਹੋ ਰਿਹਾ ਹੈ। ਸੋ ਨਗਰ ਕੌਂਸਲ ਭਵਾਨੀਗੜ੍ਹ ਨੇ ਕਾਰਵਾਈ ਕਰਦਿਆਂ ਹੋਟਲ ਨੂੰ ਤਾਲਾ ਜੜ ਦਿੱਤਾ ਹੈ। ਸੋ ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ। ਗੱਲਬਾਤ ਸਮਾਜ ਸੇਵੀਆਂ ਨਾਲ ਹੋਈ ਹੈ, ਗੱਲਬਾਤ ਗੁਰਪ੍ਰੀਤ ਸਿੰਘ ਕੰਧੋਲਾ ਨਾਲ ਹੋਈ ਹੈ। ਉਹਨਾਂ ਦਾ ਕਹਿਣਾ ਸੀ ਕਿ ਹੋਟਲ ਦੇ ਹੱਕ ਵਾਲੇ ਲੋਕਾਂ ਦੇ ਨਾਂ ਨਸ਼ਰ ਕਰਨ ਸੰਬੰਧੀ ਆਮ ਜਨਤਾ ਮੰਗ ਕਰ ਰਹੀ ਸੀ, ਪਰ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਵਿਰੋਧ ਗਲਤ ਕੰਮਾਂ ਦੇ ਨਾਲ ਹੈ, ਨਾ ਕਿ ਕਿਸੇ ਵਿਸ਼ੇਸ਼ ਵਿਅਕਤੀ ਦੇ ਨਾਲ। ਸੋ ਵਧੀਆ ਗੱਲ ਹੈ ਗੁਰਪ੍ਰੀਤ ਸਿੰਘ ਕੰਧੋਲਾ ਦੀ ਕਿ ਗਲਤ ਕੰਮਾਂ ਦੇ ਅਸੀਂ ਹੋਣ ਨਹੀਂ ਦੇਣੇ ਤੇ ਸਾਡਾ ਵੈਰ ਵਿਰੋਧ ਕਿਸੇ ਦੇ ਨਾਲ ਨਹੀਂ। ਉੱਥੇ ਹੀ ਗੋਲਡੀ ਤੂਰ ਸਮਾਜ ਸੇਵੀ ਦਾ ਕਹਿਣਾ ਹੈ ਕਿ ਇਲਾਕੇ 'ਚ ਹੋਰ ਵੀ ਜਿਹੜੇ ਹੋਟਲ ਨੇ, ਉਹ ਗੋਰਖ ਧੰਦੇ ਚਲਾਉਂਦੇ ਨਜ਼ਰ ਆ ਰਹੇ ਨੇ, ਉਹਨਾਂ ਨੇ ਪੈਣੀ ਨਜ਼ਰ ਬਣਾ ਲਈ ਹੈ। ਸੋ ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ, ਸੁਣਾਉਂਦੇ ਹਾਂ। ਜ਼ੀਰੋ ਗਰਾਊਂਡ ਤੇ ਰਸ਼ਪਿੰਦਰ ਸਿੰਘ ਮੌਜੂਦ ਨੇ, ਗੱਲਬਾਤ ਕਰ ਰਹੇ ਨੇ। ਕੀ ਕਹਿ ਰਹੇ ਨੇ ਗੁਰਪ੍ਰੀਤ ਸਿੰਘ ਕੰਧੋਲਾ, ਕੀ ਕਹਿਣਾ ਨਗਰ ਕੌਂਸਲ ਦੇ ਪ੍ਰਧਾਨ ਦਾ ਤੇ ਕੀ ਕਹਿਣਾ ਹੈ ਗੋਲਡੀ ਤੂਰ ਦਾ, ਆਜੋ ਤੁਸੀਂ ਵੀ ਸੁਣ ਲਓ।
ਲਗਾਤਾਰ ਸ਼ਹਿਰਾਂ ਦੇ ਵਿੱਚ ਹੋਟਲ ਤਾਂ ਖੁੱਲ ਰਹੇ ਨੇ, ਪਰ ਹੋਟਲਾਂ ਨੂੰ ਲੈ ਕੇ ਹੁਣ ਸ਼ਹਿਰ ਵਾਸੀ ਨੇ ਤਾਂ ਜਿਹੜੇ ਭਵਾਨੀਗੜ੍ਹ ਦੇ ਬੜੇ ਪਰੇਸ਼ਾਨ ਨੇ, ਤਾਂ ਜਿਸ ਨੂੰ ਲੈ ਕੇ ਇੱਕ ਤਾਜ਼ਾ ਹੀ ਜਿਹੜਾ ਹੋਟਲ ਖੁੱਲਦਾ, ਜਿਸ ਤੋਂ ਬਾਅਦ ਸ਼ਹਿਰ ਵਾਸੀਆਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ, ਸੋਸ਼ਲ ਮੀਡੀਆ ਤੇ ਵੀਡੀਓ ਵੀ ਪਾਈ ਜਾਂਦੀ ਹੈ ਕਿ ਇਹ ਗੈਰ ਕਾਨੂੰਨੀ ਹੈ, ਤਾਂ ਇਸ ਦੀਆਂ ਪ੍ਰਕਿਰਿਆਵਾਂ ਨਹੀਂ ਪੂਰੀਆਂ, ਤਾਂ ਜਿਸ ਤੋਂ ਬਾਅਦ ਨਗਰ ਕੌਂਸਲ ਵੀ ਜਿਹੜਾ ਐਕਸ਼ਨ ਦੇ ਵਿੱਚ ਆਉਂਦਾ ਹੈ। ਤਾਂ ਤਸਵੀਰ ਦੇਖ ਸਕਦੇ ਹੋ, ਤਾਂ ਜਦੋਂ ਐਕਸ਼ਨ ਲੈਂਦੇ ਨੇ, ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦੇ ਨੇ, ਤਾਂ ਜਿਹੜੇ ਪੋਸਟਰ ਨੇ ਤਾਂ ਉਹ ਹੋਟਲ ਮਾਲਕਾਂ ਦੇ ਵੱਲੋਂ, ਹੋਟਲ ਵਾਲਿਆਂ ਦੇ ਵੱਲੋਂ ਪਾੜ ਦਿੱਤੇ ਜਾਂਦੇ ਨੇ, ਤਾਂ ਜਿਹੜੇ ਅਸੀਂ ਕਹਿ ਸਕਦੇ ਹਾਂ ਉਤਾਰ ਦਿੱਤੇ ਜਾਂਦੇ। ਮੇਰੇ ਨਾਲ ਗੁਰਪ੍ਰੀਤ ਜੀ ਮੌਜੂਦ ਨੇ, ਸਮਾਜ ਸੇਵੀ। ਗੁਰਪ੍ਰੀਤ ਜੀ, ਤੁਸੀਂ ਇਕੱਲਿਆਂ ਨੇ ਮੁੱਦਾ ਚੱਕਿਆ, ਸ਼ਹਿਰ ਵਾਸੀਆਂ ਦੇ ਕਮੈਂਟ ਵੀ ਆਏ, ਕੀ ਗੱਲਬਾਤ ਕੀ ਹੋਈ?
ਰਸ਼ਪਿੰਦਰ ਜੀ, ਤੁਹਾਡਾ ਤੇ ਸਮੁੱਚੇ Malwa mv tv ਦਾ ਬਹੁਤ ਬਹੁਤ ਧੰਨਵਾਦ। ਇਹ ਬਹੁਤ ਦਿਨਾਂ ਤੋਂ ਸਾਡੇ ਧਿਆਨ ਵਿੱਚ ਸੀ, ਮੇਰੇ ਧਿਆਨ ਵਿੱਚ ਸੀ ਇਹ ਜਿਹੜੀ ਬਿਲਡਿੰਗ ਬਣੀ, ਤੇ ਉਹ ਤੋਂ ਬਾਅਦ ਜਦੋਂ ਇਹਦੇ ਉੱਤੇ ਫਲੈਕਸਾਂ ਲੱਗੀਆਂ ਇਹ ਓਏ ਹੋਟਲ ਨਾਮ ਦੀਆਂ, ਤੇ ਮੈਂ ਇਹਨਾਂ ਕੋਲੇ ਆਇਆ ਤੇ ਇਹਨਾਂ ਨੂੰ ਪੁੱਛਿਆ ਵੀ ਇਹ ਜਿਹੜੀ ਬਿਲਡਿੰਗ ਆ ਇਹ ਕਿਹਨੇ ਬਣਾਈ ਆ, ਕੀ ਪਰਪਜ਼ ਲਈ ਬਣਾਈ ਆ। ਇਹਦੇ ਵਿੱਚ ਜਦੋਂ ਮੈਂ ਅੰਦਰ ਜਾ ਕੇ ਇਹਦੇ ਕਮਰੇ ਦੇਖੇ, ਉਹ 8 ਬਾਈ 8 ਦੇ ਛੋਟੇ-ਛੋਟੇ ਕਮਰੇ, ਉਹਨਾਂ ਤੇ ਐਵੇਂ ਆਪਾਂ ਜਿਵੇਂ ਆਲੇ ਦੁਆਲੇ ਇੱਟਾਂ ਲਾ ਕੇ ਵਿਚਾਲੇ ਮਿੱਟੀ ਪਾ ਕੇ ਉੱਪਰ ਘੋਲੂਆ ਜਿਹਾ ਪਾ ਕੇ ਨਾ ਉਹਨਾਂ ਨੇ ਉਹਨਾਂ ਦੇ ਥੜੇ ਬਣਾ ਰੱਖੇ ਸੀ। ਜਮੀ ਆਰਜੀ ਕੰਮ ਕਰਕੇ ਉੱਪਰ ਰੱਖ ਤੇ ਗੱਦੇ, ਕਮਰੇ ਇਸ ਤਰ੍ਹਾਂ ਤਿਆਰ ਕਰਤੇ ਜੇ ਜਮੀ ਦੇਹ ਵਪਾਰ ਲਈ, ਸੈਕਸ ਰੈਕਟ ਚਲਾਉਣ ਲਈ ਇਹ ਜਿਹੜਾ ਇਹਨਾਂ ਨੇ ਇਹ ਕੰਮ ਆ ਜਿਹੜਾ ਇਹ ਸ਼ੁਰੂ ਕੀਤਾ ਸੀ। ਇਹਨਾਂ ਨੂੰ ਅਸੀਂ ਬੇਨਤੀ ਕੀਤੀ ਕਿ ਭਾਈ ਇਹ ਕੰਮ ਆ ਜਿਹੜਾ ਉਰੇ ਸ਼ਹਿਰ 'ਚ ਨਹੀਂ ਚੱਲੂਗਾ, ਸਾਡਾ ਪਿੰਡਾਂ ਵਰਗਾ ਸ਼ਹਿਰ ਆ, ਸਾਰੇ ਲੋਕ ਇੱਕ ਦੂਸਰੇ ਨੂੰ ਜਾਣਦੇ ਆ, ਇੱਥੇ ਕੋਈ ਬਾਹਲਾ ਵੱਡਾ ਕੋਈ ਉਦਯੋਗ ਨਹੀਂ ਜਾਂ ਕੋਈ ਇਹੋ ਜਿਹਾ ਸਿਸਟਮ ਨਹੀਂ ਕਿ ਉਰੇ ਆ ਕੇ ਤੁਹਾਡੇ ਕੋਲ ਕੋਈ ਕਮਰੇ ਕਿਰਾਏ ਤੇ ਲੈਣ। ਇਹ ਕਮਰੇ ਕਿਰਾਏ ਤੇ ਦੇਣ ਲਈ ਹੈ ਵੀ ਨਹੀਂ ਸੀ। ਇਹ ਜਿਹੜੇ ਹੋਟਲ ਰੈਗੂਲੇਸ਼ਨ, ਜਿਹੜੀ ਹੋਟਲ ਅਥਾਰਟੀ ਆਫ ਇੰਡੀਆ, ਉਹ ਜਿਹੜੇ ਰੂਲ ਆ ਜਿਹੜੇ, ਉਹ ਇੱਕ ਵੀ ਰੂਲ ਆ ਜਿਹੜਾ ਇਹ ਬਿਲਡਿੰਗ ਆ ਜਿਹੜੀ ਪੂਰਾ ਨਹੀਂ ਕਰਦੀ ਸੀ। ਪਰ ਇਹਨਾਂ ਨੇ ਆਪਦੀ ਧੌਂਸ ਚ ਆ ਕੇ ਵੀ ਇਹ ਤਾਂ ਅਸੀਂ ਤਾਂ ਇਹਨੂੰ ਐਂ ਚਲਾਵਾਂਗੇ, ਸੋਮਵਾਰ ਨੂੰ ਇਹਨਾਂ ਨੇ ਇਹਦੀ ਓਪਨਿੰਗ ਕਰਤੀ, ਸ਼ੁਰੂ ਕਰਤਾ। ਉਸ ਤੋਂ ਬਾਅਦ ਇਹਨਾਂ ਨੇ ਆਫਰ ਲਾਤਾ, ਜਿਹੜੇ ਸਮਾਜ ਦੇ ਵਿੱਚ ਸਾਰੇ ਤਰ੍ਹਾਂ ਦੇ ਲੋਕ ਆ, ਕੁਛ ਜਿਹੜੇ ਇਸ ਮਾੜੇ ਕੰਮ 'ਚ ਲੋਕ ਜ਼ਿਆਦਾ ਇਨਵੋਲਵ ਨੇ, ਉਹਨਾਂ ਦੀ ਇਸ ਬਿਲਡਿੰਗ ਵੱਲ ਖਿੱਚ ਵਧੀ ਕਿ ਬਹੁਤ ਘੱਟ ਪੈਸੇ ਹੈ। 699 ਤਾਂ ਇਹਨਾਂ ਨੇ ਲਿਖ ਕੇ ਲਾਇਆ ਸੀ, ਇਹ 500 ਰੁਪਇਆ ਵੀ ਜਿਹੜਾ ਪਰ ਘੰਟੇ ਦਾ 2 ਘੰਟਿਆਂ ਦਾ ਲੈਣ ਲੱਗ ਗਏ ਸੀ। ਸੋ ਇਸ ਖਿਲਾਫ ਪਰਮਾਤਮਾ ਦੀ ਮਿਹਰ ਹੋਈ। ਮੈਂ ਚਲੋ ਨਹੀਂ ਚਾਹੁੰਦਾ ਸੀ ਕਿ ਆਪਣੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦਾ ਕਿਹੜਾ ਗੰਦਾ ਕੰਮ ਆ, ਉਹ ਵੀ ਬੱਸ ਸਟੈਂਡ ਦੇ ਨੇੜੇ ਤੇ ਸਾਹਮਣੇ ਮੰਦਿਰ ਹੋਵੇ, ਅੱਗੇ ਸਤਸੰਗ ਭਵਨ ਹੋਵੇ, ਇਸ ਤਰ੍ਹਾਂ ਦਾ ਜਿਹੜਾ ਗੰਦਾ ਕੰਮ ਹੈ ਇਸੇ ਸਾਡੇ ਸ਼ਹਿਰ ਵਿੱਚ ਹੋਵੇ। ਸੋ ਇਸ ਖਿਲਾਫ ਮੈਂ ਕੱਲ੍ਹ ਲਾਈਵ ਹੋਇਆ ਸੀ ਇਸ ਬਿਲਡਿੰਗ ਦੇ ਖਿਲਾਫ ਕਿ ਇਸ ਕੰਮ ਨੂੰ ਰੋਕਿਆ ਜਾਵੇ, ਸ਼ਹਿਰ ਵਾਸੀਆਂ ਤੋਂ ਮਦਦ ਮੰਗੀ ਸੀ। ਸੋ ਮੈਂ ਸਮਝਦਾ ਕਿ ਸਾਰਿਆਂ ਦਾ ਹੀ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਮੈਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਫੋਨ ਕਰਕੇ ਕਿਹਾ ਕਿ ਅਸੀਂ ਇਸ ਕੰਮ ਨੂੰ ਬੰਦ ਕਰਾਉਣ ਦੇ ਤੇਰੇ ਨਾਲ ਆ, ਇਸ ਨੂੰ ਆਪਾਂ ਬੰਦ ਕਰਾ।
ਗੁਰਪ੍ਰੀਤ ਜੀ, ਵੈਸੇ ਜੇਕਰ ਕਾਨੂੰਨੀ ਪ੍ਰਕਿਰਿਆ ਤਹਿਤ ਦੇਖਿਆ ਜਾਵੇ ਤਾਂ ਕੁੜੀ ਮੁੰਡਾ ਆਪਸ ਦੇ ਵਿੱਚ ਮਿਲ ਸਕਦੇ ਨੇ ਜੇਕਰ 18 ਸਾਲ ਤੋਂ ਉੱਪਰ ਹੈ ਜਿਹੜਾ ਮੁੰਡਾ, ਤਾਂ ਪਰ ਇਹਦੇ ਤੇ ਤਾਂ ਕੋਈ ਰੋਕ ਨਹੀਂ ਹੈਗੀ।
ਮੈਂ ਸਮਝਦਾ ਜੀ, ਪਹਿਲਾਂ ਤਾਂ ਇਹ ਚਲੋ ਮਾਣਯੋਗ ਕੋਰਟਾਂ ਨੇ ਜਿਹੜੀਆਂ, ਉਹਨਾਂ ਨੇ ਵੀ ਬਹੁਤ ਜਿਹੜੇ ਗਲਤ ਫੈਸਲੇ ਆ ਉਹ ਕੀਤੇ ਹੋਏ ਆ। ਇਸ ਤਰ੍ਹਾਂ ਦੇ ਨਾਲ ਜਿਹੜਾ ਸਮਾਜ ਦੇ ਵਿੱਚ ਆ ਬਹੁਤ ਗੰਦ ਪੈ ਰਿਹਾ। ਦੂਸਰੀ ਗੱਲ, ਤੁਸੀਂ ਕਹਿੰਦੇ ਹੋ ਕਿ ਕੁੜੀ ਮੁੰਡਾ ਮਿਲ ਸਕਦੇ ਆ, ਪਰ ਇੱਥੇ ਕੋਈ ਮੈਟਰ ਨਹੀਂ ਕਰਦਾ ਕਿ ਕੁੜੀ ਦੀ ਉਮਰ 16 ਸਾਲ ਹੈ, 17 ਸਾਲ ਹੈ ਜਾਂ ਉਹ 18 ਸਾਲ ਆ। ਇੱਥੇ ਮੈਟਰ ਕਰਦਾ ਇਹ ਬਿਲਡਿੰਗਾਂ ਦੇ ਵਿੱਚ ਪੈਸਾ, ਇਹਨਾਂ ਨੂੰ ਗਾਹਕ ਮਿਲਣਾ ਚਾਹੀਦਾ। ਇਹਨਾਂ ਨੇ, ਮੈਂ ਇੱਥੇ ਆ ਕੇ ਖੁਦ ਵੀ ਚੈੱਕ ਕੀਤਾ, ਸਟਿੰਗ ਆਪਰੇਸ਼ਨ ਕਹਿ ਲਓ ਉਹਨੂੰ, ਅਸੀਂ ਇਹਨਾਂ ਕੋਲ ਇੱਕ ਬੰਦਾ ਭੇਜਿਆ ਫਰਜ਼ੀ ਬਣਾ ਕੇ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਬਸ ਤੁਸੀਂ ਆਓ, ਕਮਰੇ 'ਚ ਵੜੋ, ਉਹਨੂੰ ਕੁੰਡਾ ਲਾਓ, ਆਪਣਾ ਘੰਟਾ ਲਾਓ, 2 ਘੰਟੇ ਲਾਓ, ਗੰਦ ਪਾਓ ਤੇ ਇੱਥੋਂ ਨਿਕਲ ਜਾਓ। ਇਹ ਜਿਹੜੀਆਂ ਇਸ ਤਰ੍ਹਾਂ ਦੇ ਅੱਡੇ ਬਣ ਰਹੇ ਨੇ, ਬਿਲਡਿੰਗਾਂ ਬਣ ਰਹੀਆਂ ਨੇ, ਇਹਨਾਂ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਕਿਹਾ ਕੋਈ ਰੂਲ ਰੈਗੂਲੇਸ਼ਨ ਨਹੀਂ। ਇਹਨਾਂ ਨੂੰ ਮੁੱਖ ਆ ਸਿਰਫ ਪੈਸਾ, ਵੀ ਆਪਾਂ ਨੂੰ ਪੈਸਾ ਬਣਨਾ ਚਾਹੀਦਾ। ਇਹ ਕੋਈ ਕਿਸੇ ਦਾ ਆਇਡੈਂਟੀਟੀ ਨਹੀਂ ਚੈੱਕ ਕਰਦੇ। ਸਮਾਜ ਦੇ ਵਿੱਚ ਆਪਣੇ ਤੁਸੀਂ ਦੇਖੋ ਕਿੰਨੇ ਘਿਨਾਉਣੇ ਜਿਹੜੇ ਕੰਮ ਨੇ ਉਹ ਹੋ ਰਹੇ ਨੇ। ਆਪਾਂ ਹੁਣ ਕਲਕੱਤੇ ਦੀ ਘਟਨਾ ਹੁਣੇ ਕਿੰਨੇ ਸਾਰੇ ਦੇਸ਼ ਨੂੰ ਸ਼ਰਮਸਾਰ ਕਰਿਆ। ਕੱਲ ਇੱਕ ਹੋਰ ਇੱਕ ਫੌਜ ਦੇ ਜਵਾਨ ਸੀ ਜਿਹੜੇ, ਉਹਨਾਂ ਨਾਲ ਜਿਹੜੀਆਂ ਉਹਨਾਂ ਦੀਆਂ ਫਰੈਂਡਾਂ ਲਾ ਲਓ, ਉਹ ਲਾ ਲਓ, ਉਹਨਾਂ ਨਾਲ ਰੇਪ ਹੋਇਆ, ਉਹ ਵੀ ਬਹੁਤ ਦੇਸ਼ ਵਿਆਪੀ ਜਿਹੜੀ ਖਬਰ ਆ ਉਹ ਬਣੀ ਆ।
ਜੇਕਰ ਗੱਲ ਕੀਤੀ ਜਾਵੇ, ਕਿਉਂਕਿ ਜਦੋਂ ਇਹ ਹੋਟਲ ਖੁੱਲ ਰਿਹਾ ਸੀ ਤਾਂ ਨਗਰ ਕੌਂਸਲ ਲਾ ਲਓ ਜਾਂ ਹੋਰ ਅਸੀਂ ਕਹਿ ਸਕਦੇ ਹਾਂ ਆਲਾ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਨਹੀਂ ਸੀ, ਤਾਂ ਉਹਨਾਂ ਨੇ ਉਦੋਂ ਨਹੀਂ ਧਿਆਨ ਦਿੱਤਾ ਗਿਆ, ਕਨੈਕਸ਼ਨ ਲਾ ਲਓ ਜਾਂ ਫਿਰ ਹੋਰ ਜਿਹੜੀਆਂ ਪਰਮਿਸ਼ਨਾਂ ਲਾ ਲਓ।
ਮੈਂ ਕੱਲ ਇਸ ਲਾਈਵ ਤੋਂ ਬਾਅਦ ਨਗਰ ਕੌਂਸਲ ਦੇ ਵਿੱਚ ਵੀ ਜਿਹੜੀ ਲਿਖਤੀ ਦਰਖਾਸਤ ਆ ਉਹ ਦਿੱਤੀ ਸੀ ਕਿ ਇਸ ਤੇ ਤੁਸੀਂ ਕੀ ਕਾਰਵਾਈ ਕੀਤੀ ਹੈ, ਇਹ ਬਿਲਡਿੰਗ ਆ ਜਿਹੜੀ ਇਸ ਨੂੰ ਸੀਵਰੇਜ ਦਾ ਜਾਂ ਜਿਹੜਾ ਟੂਟੀ ਦਾ ਇਹ ਕਨੈਕਸ਼ਨ ਆ ਜਿਹੜੇ ਕਿਹਨਾਂ ਨੇ, ਕਿਹੜੇ ਅਧਿਕਾਰੀਆਂ ਨੇ ਦਿੱਤੇ ਆ।
ਸਹੀ ਹੈ। ਸੋ ਨਗਰ ਕੌਂਸਲ ਦੇ ਤਾਂ ਅਧਿਕਾਰੀ ਹੁੰਦੇ ਨੇ, ਜਦੋਂ ਨਗਰ ਕੌਂਸਲ ਚੋਂ ਪਾਸ ਹੁੰਦਾ ਉਸ ਤੋਂ ਬਾਅਦ ਨਗਰ ਕੌਂਸਲ ਪਰਮਿਸ਼ਨ ਦਿੰਦੀ ਹੈ ਕਿ ਤੁਸੀਂ ਜਿਹੜਾ ਆਪਣੇ ਪਾਣੀ ਦੀ ਪਾਈਪਲਾਈਨ ਹੈ ਤਾਂ ਉਹ ਪਾ ਸਕਦੇ ਹੋ।
ਨਗਰ ਕੌਂਸਲ ਦੇ ਪ੍ਰਧਾਨ ਜੀ ਨੇ ਮੈਨੂੰ ਵਿਸ਼ਵਾਸ ਦਿਵਾਇਆ ਸੀ ਕਿ ਅੱਜ ਸ਼ਾਮ ਤੱਕ ਕਿਉਂਕਿ ਉਹ ਕਹਿੰਦੇ ਇਹ ਬਿਲਡਿੰਗ ਮੇਰੇ ਪ੍ਰਧਾਨ ਬਣਨ ਤੋਂ ਪਹਿਲਾਂ ਬਣੀ ਹੋਈ ਆ, ਮੈਂ ਅੱਜ ਸ਼ਾਮ ਤੱਕ ਇਸ ਦੀ ਜਿਹੜੀ ਜਾਂਚ ਆ ਕਰਵਾ ਕੇ ਤੁਹਾਨੂੰ ਇਸ ਦਾ ਜਿਹੜਾ ਕੋਈ ਰਿਜ਼ਲਟ ਦਊਂਗਾ। ਇਸ ਸੰਬੰਧੀ ਮੈਨੂੰ ਹਲਕਾ ਵਿਧਾਇਕ ਦਾ ਵੀ ਫੋਨ ਆਇਆ ਤੁਹਾਡੇ ਲਾਈਵ ਤੋਂ ਬਾਅਦ ਵੀ ਇਸ ਜਿਹੜੇ ਇਹ ਅੱਡਾ ਇਹਨੂੰ ਬੰਦ ਵੀ ਕਰਵਾਵਾਂਗੇ ਤੇ ਇਸ ਖਿਲਾਫ ਕਾਰਵਾਈ ਵੀ ਕਰਵਾਵਾਂਗੇ। ਤੇ ਉਹਨਾਂ ਨੇ ਮੈਨੂੰ ਸ਼ਾਮ ਹੁੰਦੇ ਹੁੰਦੇ ਹੀ ਇਹਦੀਆਂ ਆ ਮੈਂ ਤੁਹਾਨੂੰ ਦਿਖਾਉਣੀਆਂ ਚਾਹੁੰਦਾ ਕਿ ਆ ਵੀਡੀਓ ਨੇ।
ਦੇਖ ਸਕਦੇ ਹੋ, ਇੱਕ ਸੋਸ਼ਲ ਮੀਡੀਆ ਤੇ ਲਾਈਵ ਤੋਂ ਬਾਅਦ ਜਿਹੜਾ ਇੱਕ ਵੱਡਾ ਐਕਸ਼ਨ ਵੀ ਲਿਆ ਜਾਂਦਾ ਤਾਂ ਨਗਰ ਕੌਂਸਲ ਦੇ ਵੱਲੋਂ। ਤਾਂ ਕੀ ਗੁਰਪ੍ਰੀਤ ਜੀ ਇਹ ਸਾਰਾ ਗੈਰ ਕਾਨੂੰਨੀ ਉਹ ਕੀਤਾ ਹੋਇਆ ਸੀ?
ਬਿਲਕੁਲ ਜੀ, ਇਹ ਇਹਨਾਂ ਨੇ ਇਹਦੇ ਜਿਹੜੇ ਸੀਵਰੇਜ ਦੇ ਇਹਨਾਂ ਨੇ ਜਾਲੀ ਤੌਰ ਤੇ ਇਹਦੇ ਕਨੈਕਸ਼ਨ ਕਰ ਰੱਖੇ ਸੀ, ਸੀਵਰੇਜ ਦੇ ਜਾਲੀ ਤੌਰ ਤੇ ਕਨੈਕਸ਼ਨ ਕਰ ਰੱਖੇ ਸੀ। ਸੋ ਨਗਰ ਕੌਂਸਲ ਦੇ ਪ੍ਰਧਾਨ ਦਾ ਮੈਂ ਤੁਹਾਡੇ ਜਰੀਏ ਧੰਨਵਾਦ ਵੀ ਕਰਨਾ ਚਾਹੁੰਦਾ ਕਿ ਉਹਨਾਂ ਨੇ ਇਹਦੇ ਜਿਹੜੇ ਜਾਲੀ ਕਨੈਕਸ਼ਨ ਨੇ ਉਹ ਵੀ ਕਟਾਏ ਆ ਤੇ ਇਸ ਬਿਲਡਿੰਗ ਦੇ ਖਿਲਾਫ ਕਾਰਵਾਈ ਵੀ ਕੀਤੀ ਆ। ਇਸ ਬਿਲਡਿੰਗ ਦੇ ਖਿਲਾਫ ਇਹਨੂੰ ਜਿਹੜਾ ਜਿੰਦਾ ਉਹ ਲਾਇਆ।
ਤਾਂ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ, ਜਿਹੜੀ ਇਸ ਟਾਈਮ ਜਿਹੜੀ ਤਸਵੀਰ ਦਿਖਾ ਰਹੇ ਹਾਂ ਤਾਂ ਤੁਹਾਨੂੰ ਜਿੰਦਾ ਲਗਾ ਦਿੱਤਾ ਗਿਆ ਹੈ ਨਗਰ ਕੌਂਸਲ ਦੇ ਵੱਲੋਂ। ਤਾਂ ਅਸੀਂ ਕਹਿ ਸਕਦੇ ਹਾਂ ਜੇਕਰ ਕਾਨੂੰਨੀ ਪ੍ਰਕਿਰਿਆ ਨਹੀਂ ਪੂਰੀ ਹੁੰਦੀ ਤਾਂ ਇਹ ਨਹੀਂ ਚਲਾ ਸਕਦੇ।
ਕੋਈ ਵੀ ਜਿਹੜੀ ਬਿਲਡਿੰਗ ਆ ਜਿਹੜੀ ਨਗਰ ਕੌਂਸਲ ਤੋਂ ਜਿਸ ਦਾ ਨਕਸ਼ਾ ਪਾਸ ਨਹੀਂ, ਉਹ ਨਾ ਤਾਂ ਸੀਵਰੇਜ ਦਾ ਨਾ ਟੂਟੀ ਦਾ ਕਨੈਕਸ਼ਨ ਲੈ ਸਕਦੀ ਹੈ, ਉਹ ਅਣਅਧਿਕਾਰਤ ਮੰਨੀ ਜਾਂਦੀ ਆ, ਕਿਉਂਕਿ ਨਗਰ ਕੌਂਸਲ ਨੇ ਹੀ ਜਿਹੜਾ ਸ਼ਹਿਰ ਆ ਨਗਰ ਕੌਂਸਲ ਨੇ ਹੀ ਚਲਾਉਣਾ। ਜਿਹੜੇ ਕੋਈ ਆਪਾਂ ਨੂੰ ਸੁਵਿਧਾਵਾਂ ਦੇਣੀਆਂ ਨੇ, ਕੋਈ ਗਲੀ ਬਣਨੀ ਆ, ਕੋਈ ਨਾਲੀ ਬਣਨੀ ਆ, ਕੋਈ ਸੀਵਰੇਜ ਪੈਣਾ, ਕੋਈ ਸਫਾਈ ਹੋਣੀ ਆ, ਉਹ ਨਗਰ ਕੌਂਸਲ ਦੀ ਜ਼ਿੰਮੇਵਾਰੀ ਆ ਤੇ ਲੋਕਾਂ ਦੀ ਵੀ ਜ਼ਿੰਮੇਵਾਰੀ ਆ ਕਿ ਉਹ ਸਹੀ ਤਰੀਕੇ ਨਾਲ ਆ ਜਿਹੜੇ ਇਹਦੀਆਂ ਆਪਣੇ ਰੂਲਾਂ ਮੁਤਾਬਕ ਉਹ ਕਨੈਕਸ਼ਨ ਆ ਜਿਹੜੇ ਲੈਣ। ਇਹ ਬਿਲਡਿੰਗ ਛੱਡੋ, ਮੈਨੂੰ ਉਹਨਾਂ ਨੇ ਚਲੋ ਇਹ ਵਿਸ਼ਵਾਸ ਦਿਵਾਇਆ ਕਿ ਭਵਾਨੀਗੜ੍ਹ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਵੀ ਬਿਲਡਿੰਗ ਜਿੱਥੇ ਗਲਤ ਕੰਮ ਹੋ ਰਿਹਾ, ਤੁਸੀਂ ਸਾਡੇ ਧਿਆਨ 'ਚ ਲਿਆਓ, ਅਸੀਂ ਉਹਦੇ ਤੇ ਕਾਰਵਾਈ ਕਰਾਂਗੇ। ਮੈਂ ਸਮਾਜ 'ਚ ਵੀ ਜਿਹੜੇ ਬਾਕੀ ਭਰਾਵਾਂ ਦੇ ਜਿੱਥੇ ਉਹਨਾਂ ਦਾ ਧੰਨਵਾਦ ਕਰਦਾ, ਬਹੁਤ ਸਾਰਿਆਂ ਦੇ ਜਿੰਨਿਆਂ ਦੇ ਮੈਨੂੰ ਫੋਨ ਆਏ, ਮੈਂ ਨਾਂ ਨਹੀਂ ਲੈ ਸਕਦਾ, ਇੰਨੇ ਲੋਕਾਂ ਦੇ ਮੈਨੂੰ ਫੋਨ ਆਏ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਤੁਹਾਨੂੰ ਕਿਤੇ ਲੱਗਦਾ ਇਸ ਤਰ੍ਹਾਂ ਦਾ ਗਲਤ ਕੰਮ ਹੁੰਦਾ, ਚਾਹੇ ਆਪਾਂ ਨੂੰ ਹਾਈ ਕੋਰਟ ਦੇ ਵੀ ਰੂਲ ਨੇ, ਸੁਪਰੀਮ ਕੋਰਟ ਦੇ ਵੀ ਰੂਲ ਨੇ, ਪਰ ਜਿਹੜੀ ਚੀਜ਼ ਦੀ ਇਜਾਜ਼ਤ ਪੰਜਾਬ ਦਾ ਸੱਭਿਆਚਾਰ ਨਹੀਂ ਦਿੰਦਾ ਉਸ ਨੂੰ ਨਾ ਚੱਲਣ ਦਿਓ। ਕਈ ਚੀਜ਼ਾਂ ਆਪਾਂ ਨੂੰ ਕੋਰਟ ਤੋਂ ਵੀ ਉੱਪਰ ਹੋ ਕੇ ਕਰਨੀਆਂ ਪੈਂਦੀਆਂ ਨੇ। ਕਿਸਾਨੀ ਧਰਨਾ ਇਸ ਦੀ ਮਿਸਾਲ ਹੈ, ਜਦੋਂ ਆਪਾਂ ਨੇ ਇੱਕ ਸੰਘਰਸ਼ ਵਿੱਢ ਕੇ ਜਿਹੜਾ ਇਹ ਲੜਾਈ ਆ ਉਹ ਜਿੱਤੀ ਆ।
ਗੁਰਪ੍ਰੀਤ ਜੀ, ਤੁਹਾਡੇ ਮੁਤਾਬਿਕ ਇਹ ਭਵਾਨੀਗੜ੍ਹ ਸ਼ਹਿਰ ਹੈ ਜਿੱਦਾਂ, ਤਾਂ ਇੱਥੇ ਅਜਿਹੇ ਹੋਟਲਾਂ ਦੀ ਲੋੜ ਹੈ? ਤਾਂ ਮੈਂ ਇਹਦੀ ਜ਼ਿਕਰ ਨਹੀਂ ਕਰੂੰ, ਭਵਾਨੀਗੜ੍ਹ ਦੇ ਵਿੱਚ ਹੋਰ ਵੀ ਕਈ ਹੋਟਲ ਨੇ ਜਿਹੜੇ ਹੋਟਲ ਦਾ ਰੂਪ ਦੇ ਕੇ ਗਲਤ ਕੰਮ ਚਲਾ ਰਹੇ ਨੇਗੇ। ਤਾਂ ਤੁਹਾਨੂੰ ਲੱਗਦਾ ਵੀ ਭਵਾਨੀਗੜ੍ਹ ਸ਼ਹਿਰ ਦੇ ਲੋਕਾਂ ਨੂੰ ਅਜਿਹੇ ਹੋਟਲਾਂ ਦੀ ਲੋੜ ਹੈ? ਜੇਕਰ ਇੱਥੇ 10 ਕਮਰੇ ਨੇ ਤਾਂ 10 ਪਰਿਵਾਰ ਆਉਣਗੇ, ਜਾਂ ਜੇ ਇੱਥੇ ਅਸੀਂ ਕਹਿ ਸਕਦੇ ਹਾਂ ਤਾਂ ਆਪਣਾ ਸਮਾਂ ਬਿਤਾਉਣਗੇ।
ਤੁਸੀਂ ਦੇਖੋ ਜੀ, ਮੈਂ ਪਹਿਲਾਂ ਕਿਹਾ ਕਿ ਭਵਾਨੀਗੜ੍ਹ ਆਪਣਾ ਬਹੁਤ ਸੋਹਣਾ ਪਿੰਡਾਂ ਵਰਗਾ ਸ਼ਹਿਰ ਆ। ਤੁਸੀਂ ਜਿਹੜੇ ਉਰੇ ਹੋਟਲ ਬਣੇ ਆ, ਤੁਸੀਂ ਜਾ ਕੇ ਖੁਦ ਮੀਡੀਆ ਵਾਲਿਓ ਉਹਨਾਂ ਦੇ ਰਜਿਸਟਰ ਚੈੱਕ ਕਰੋ ਕਿ ਕਿੰਨੇ ਸੈਲਾਨੀ ਜਾਂ ਕਿੰਨੇ ਤੁਹਾਡੇ ਬਾਹਰ ਤੋਂ ਲੋਕ ਆ ਕੇ ਕਿਹੜੇ ਦਿਨ ਕਿੰਨੇ ਦਿਨਾਂ ਵਾਸਤੇ ਰਹੇ ਆ। ਕੋਈ ਇਸ ਤਰ੍ਹਾਂ ਦਾ ਉਹਨਾਂ ਦਾ ਤੁਸੀਂ ਰਿਕਾਰਡ ਲਓ, ਜ਼ੀਰੋ ਮਿਲੂਗਾ ਤੁਹਾਨੂੰ, ਕਿਉਂਕਿ ਮੇਨ ਹਾਈਵੇ ਤੇ ਬਣਿਆ ਸ਼ਹਿਰ ਆ, 16 ਕਿਲੋਮੀਟਰ ਸੰਗਰੂਰ ਆ, 30 ਕਿਲੋਮੀਟਰ ਪਿੱਛੇ ਪਟਿਆਲਾ।
ਰਿਕਾਰਡ ਕਢਾ ਸਕਦੇ ਹਾਂ।
ਸੋ ਇੱਥੇ ਕਿਸੇ ਨੂੰ ਰਹਿਣ ਲਈ ਲੋੜ ਨਹੀਂ ਹੈਗੀ ਕਿ ਕੋਈ ਬਾਹਰੋਂ ਆ ਕੇ ਸੈਲਾਨੀ ਇੱਥੇ ਰਹੂਗਾ, ਕਮਰਾ ਲਊਗਾ। ਇਹ ਜਿਹੜੇ ਕਮਰਿਆਂ ਦੀ ਆੜ 'ਚ ਇਹ ਧੰਦਾ ਚਲਾ ਰਹੇ ਨੇ, ਗਲਤ ਕੰਮ ਕਰ ਰਹੇ ਨੇ, ਉਹਨਾਂ ਨੂੰ ਸਾਡੀ ਚੇਤਾਵਨੀ ਆ ਕਿ ਤੁਸੀਂ ਇਹ ਕੰਮ ਛੱਡ ਦਿਓ, ਕਮਾਈ ਦੇ ਹੋਰ ਸਾਧਨ ਬਹੁਤ ਨੇ। ਇਹ ਅੱਗੇ ਜਾ ਕੇ ਵੀ ਜਿਹੜੀਆਂ ਸੋਸ਼ਲ ਮੀਡੀਆ ਤੇ ਆਪਣਾ ਉਹ ਵੱਖ-ਵੱਖ ਸਾਈਟਾਂ ਬਣੀਆਂ ਹੋਈਆਂ ਨੇ ਜਿੱਥੇ ਮੁੰਡੇ ਕੁੜੀਆਂ ਦੀਆਂ ਤੁਸੀਂ ਰੋਜ਼ ਦੇਖੋ ਵੀਡੀਓ ਲੀਕ ਹੁੰਦੀਆਂ ਨੇ। ਉਹ ਵੀਡੀਓ ਕਿੱਥੋਂ ਲੀਕ ਹੁੰਦੀਆਂ ਨੇ? ਕੋਈ ਵੀ ਆਪਣੇ ਸਮਝ ਲਓ ਜਾਂ ਸੈਕਸ ਕਰਦੇ ਦੀ ਜਾਂ ਕੋਈ ਨਗਨ ਹਾਲਤ 'ਚ ਆਪਣੀ ਵੀਡੀਓ ਕੋਈ ਨਹੀਂ ਬਣਾਉਂਦਾ। ਉਹ ਕੌਣ ਬਣਾਉਂਦੇ ਆ? ਜਿਵੇਂ ਹਰਿਆਣੇ ਦੇ ਬੰਦਿਆਂ ਨੇ, ਇਹ ਮੁੰਡਿਆਂ ਨੇ ਠੇਕੇ ਤੇ ਮੁਸਟੰਡਿਆਂ ਨੇ ਲੈ ਲਿਆ ਤੇ ਉਹ ਅੰਦਰ ਜਾਂਦਿਆਂ ਦੇ ਵੀ ਕੈਮਰੇ, ਆਉਂਦਿਆਂ ਦੇ ਵੀ ਕੈਮਰੇ ਆ। ਹੋ ਸਕਦਾ ਜਿਹੜੇ ਰੂਮ ਆ ਉਹਨਾਂ 'ਚ ਵੀ ਖੁਫੀਆ ਕੈਮਰੇ ਹੋਣ। ਬੰਦਾ ਬਹੁਤ ਕਾਹਲ ਦੀ ਹਾਲਤ 'ਚ ਘੱਟ ਪੈਸਿਆਂ ਦੇ ਲਾਲਚ 'ਚ ਇਹਨਾਂ 'ਚ ਫਸ ਜਾਂਦਾ, ਪਰ ਉਹਨਾਂ 'ਚੋਂ ਫਿਰ ਇਹ ਚੰਗੇ ਪਰਿਵਾਰਾਂ ਦੇ ਮੁੰਡਿਆਂ ਨੂੰ ਕੁੜੀਆਂ ਨੂੰ ਛਾਂਟ ਕੇ ਉਹਨਾਂ ਨੂੰ ਬਲੈਕਮੇਲ ਵੀ ਕਰਦੇ ਆ।
ਤੁਸੀਂ ਇਹ ਚੀਜ਼ਾਂ ਦਾ ਜ਼ਿਕਰ ਕਰ ਰਹੇ ਹੋ ਬਾਰ-ਬਾਰ, ਸੈਕਸ ਰੈਕੇਟ, ਸੈਕਸ ਰੈਕੇਟ, ਤੁਹਾਡੇ ਲਵੇ ਪ੍ਰੂਫ ਹੈ ਕਿ ਇਹ ਉਹੀ ਚਲਾ ਰਹੇ ਸੀ?
ਬਿਲਕੁਲ ਜੀ, ਮੈਂ ਤੁਹਾਨੂੰ ਦੱਸਿਆ ਕਿ ਸੋਮਵਾਰ ਨੂੰ ਇਹਨਾਂ ਨੇ ਸਟਾਰਟਿੰਗ ਕੀਤੀ ਆ। ਸੋਮਵਾਰ ਨੂੰ ਇਹਨਾਂ ਕੋਲੇ ਕਸਟਮਰ ਆਉਣੇ ਸ਼ੁਰੂ ਹੋ ਗਏ। ਮੈਂ ਲਾਈਵ ਕਰਨਾ ਸੀ, ਕੋਈ ਕਸਟਮਰ ਖੜੇ ਹੋਣ ਕਰਕੇ ਮੈਂ ਲਾਈਵ ਨਹੀਂ ਕੀਤਾ, ਕਿਉਂਕਿ ਕਿਸੇ ਦੀ ਨਿੱਜੀ ਲਾਈਫ ਨੂੰ ਆਪਾਂ ਐਵੇਂ ਨਹੀਂ ਦਿਖਾ ਸਕਦੇ। ਕੋਈ ਆਪਣੇ ਇਸ ਸਟੈਪ ਤੋਂ ਬਾਅਦ ਕੋਈ ਗਲਤ ਸਟੈਪ ਚੱਕ ਜੇ, ਤੇ ਕਿਸੇ ਦੇ ਪਰਿਵਾਰ ਦਾ ਪੁੱਤ ਜਾਂ ਕਿਸੇ ਦੀ ਧੀ ਕੋਈ ਸੁਸਾਈਡ ਕਰ ਜੇ, ਉਹ ਅਸੀਂ ਨਹੀਂ ਚਾਹੁੰਦੇ ਸੀ। ਅਸੀਂ ਚਾਹੁੰਦੇ ਹਾਂ ਕਿ ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ। ਇਹ ਚੋਰ ਦੀ ਮਾਂ ਜਿਹੜੀ ਇਹ ਕੰਮਾਂ ਨੂੰ ਸ਼ਹਿ ਦੇ ਰਿਹਾ, ਇਹ ਬਣਿਆ ਤਾਂ ਤੁਹਾਡਾ ਮਨ ਚ ਲਾਲਚ ਆਉਂਦਾ ਕਿ ਹਾਂ ਬਣਿਆ, ਚੱਲ ਇੱਥੇ ਆ, ਕਿਉਂਕਿ ਬੱਸ ਸਟੈਂਡ ਨੇੜੇ ਸੀ, ਉੱਥੇ ਨਸ਼ਈ ਕਿਸਮ ਦੇ ਨੌਜਵਾਨ ਬੈਠਦੇ ਸੀ, ਉੱਥੇ ਵੱਖ-ਵੱਖ ਪਿੰਡਾਂ ਤੋਂ, ਸ਼ਹਿਰਾਂ ਤੋਂ ਲੜਕੀਆਂ ਉਤਰਦੀਆਂ ਸੀ। ਸਾਰੇ ਸਹੀ ਨਹੀਂ ਹੁੰਦੇ, ਸਾਰੇ ਗਲਤ ਨਹੀਂ ਹੁੰਦੇ, ਪਰ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ। ਅਸੀਂ ਇਹ ਚੀਜ਼ ਨੂੰ ਦੇਖਿਆ ਕਿ ਹਾਂ, ਇੱਥੇ ਇਸ ਤਰ੍ਹਾਂ ਦੇ ਜਿਹੜੇ ਰੈਕਟ ਆ ਉਹ ਚੱਲ ਪਿਆ, ਕੁੜੀਆਂ ਵੀ ਬਾਹਰ ਤੋਂ ਆਉਣ ਲੱਗ ਗਈਆਂ, ਮੁੰਡੇ ਕੁੜੀਆਂ ਵੀ ਜਾਣ ਲੱਗ ਗਏ, ਸਿਆਣੇ ਬਿਆਣੇ ਬੰਦੇ ਵੀ ਜਾਣ ਲੱਗ ਗਏ, ਵੀ ਇਸ ਦੇ ਖਿਲਾਫ ਆਵਾਜ਼ ਆ ਜਿਹੜੀ ਬੁਲੰਦ ਕਰੀਏ ਤੇ ਇਸ ਨੂੰ ਪੱਕੇ ਤੌਰ ਤੇ ਜਿਹੜਾ ਬੰਦ ਕਰਾਈਏ। ਸੋ ਅੱਜ ਇਹ ਬੰਦ ਹੋ ਗਿਆ। ਨਗਰ ਕੌਂਸਲ ਦੀ ਸਮੁੱਚੀ ਟੀਮ ਦਾ, ਪ੍ਰਧਾਨ ਦਾ, ਤੇ ਉਹਨਾਂ ਨੇ ਕਿਹਾ ਮੈਨੂੰ ਪ੍ਰਧਾਨ ਜੀ ਨੇ ਕਿ ਸਾਨੂੰ ਹਲਕਾ ਵਿਧਾਇਕ ਦਾ ਵੀ ਫੋਨ ਆਇਆ, ਉਸ ਨੇ ਵੀ ਸਖਤੀ ਨਾਲ ਕਿਹਾ ਕਿ ਇਸ ਤਰ੍ਹਾਂ ਦੇ ਜਿਹੜੇ ਅੱਡੇ ਆ ਉਹਨਾਂ ਨੂੰ ਬੰਦ ਕਰਾਓ। ਸੋ ਮੈਂ ਸਾਰਿਆਂ ਦਾ ਤੁਹਾਡੇ ਜਰੀਏ ਧੰਨਵਾਦ ਕਰਦਾ, ਸਮੁੱਚੇ ਜਿਹੜੇ ਲੋਕਾਂ ਦਾ, ਤੁਹਾਡੇ ਮੀਡੀਆ ਦਾ ਧੰਨਵਾਦ ਕਰਦਾ ਤੇ ਤੁਹਾਨੂੰ ਬੇਨਤੀ ਵੀ ਕਰਦਾ ਕਿ ਤੁਸੀਂ ਇਹੋ ਜਿਹੇ ਜਿਹੜੇ ਗਲਤ ਅੱਡੇ ਚੱਲ ਰਹੇ ਆ ਉਹਨਾਂ ਤੇ ਜਾ ਕੇ ਉਹਨਾਂ ਨੂੰ ਚੇਤਾਵਨੀ ਦੇ ਕੇ ਬੰਦ ਕਰਾਓ, ਨਹੀਂ ਸਾਨੂੰ ਦੱਸੋ, ਅਸੀਂ ਤੁਹਾਡੇ ਸਹਿਯੋਗ ਨਾਲ, ਜਨਤਾ ਦੇ ਸਹਿਯੋਗ ਨਾਲ ਬੰਦ ਕਰਵਾਵਾਂਗੇ।
ਤਾਂ ਇਸ ਹੋਟਲ ਨੂੰ ਲੈ ਕੇ ਜਿਹੜਾ ਨਗਰ ਕੌਂਸਲ ਦੇ ਵੱਲੋਂ ਵੀ ਐਕਸ਼ਨ ਲਿਆ, ਤਾਂ ਸ਼ਹਿਰ ਵਾਸੀ ਮੌਜੂਦ ਨੇ। ਕੀ ਲੱਗਦਾ ਇਦਾਂ ਦੇ ਹੋਟਲ ਜਿਹੜੇ ਖੁੱਲ੍ਹਣੇ ਚਾਹੀਦੇ, ਸ਼ਹਿਰ ਨੂੰ ਲੋੜ ਹੈ?
ਇਹ ਜੀ ਹੋਣੇ ਬੰਦ ਚਾਹੀਦੇ। ਧਨੌਲਾ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਗੰਦ ਚੁਕਾਇਆ ਇੱਥੋਂ, ਤੁਹਾਡਾ ਅਸੀਂ ਦਿਲੋਂ ਤੇ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਤਾਂ ਤੁਹਾਡੇ ਮੁਤਾਬਿਕ ਤੁਸੀਂ ਭਵਾਨੀਗੜ੍ਹ ਸ਼ਹਿਰ ਦੇ ਵਾਸੀ ਹੋ, ਸ਼ਹਿਰ ਵਾਸੀਆਂ ਨੂੰ ਅਜਿਹੇ ਹੋਟਲ ਦੀ ਲੋੜ ਹੈ ਕਿ ਜਿਹੜਾ ਅਸੀਂ ਕਹਿ ਸਕਦੇ ਹਾਂ ਬਾਹਰੋਂ ਆਏ ਤਾਂ ਉਹ ਇੱਥੇ ਰਹੇ?
ਨਹੀਂ ਨਹੀਂ ਨਹੀਂ, ਇਹ ਇਹ ਪਤਾ ਗੱਲ ਕੀ ਹੈ ਜੀ, ਸ਼ਹਿਰ ਦੇ ਵਿੱਚ ਇਹੋ ਜਿਹੇ ਕੰਮ ਜਿਹੜੇ ਆਪਾਂ ਗਲਤ ਨੀਤੀਆਂ ਚੱਲਦੀਆਂ ਪਈਆਂ, ਬਹੁਤ ਗਲਤ ਕੰਮ ਹੋਏ ਨੇ। ਆਪਾਂ ਦੇਖੋ ਇੱਥੇ ਪੰਜਾਬੀ ਹਾਂ ਆਪਾਂ, ਆਪਣੇ ਉਹ ਜਿਹੜਾ ਮਤਲਬ ਸਿਸਟਮ ਹੈਗਾ ਸਾਰਾ ਸਹੀ ਚੱਲਦਾ ਪਿਆ ਸੀ, ਇਹ ਆ ਕੇ ਗੰਦ ਪਾਉਣ ਲੱਗ ਗਏ ਇੱਥੇ ਆ ਕੇ ਲੋਕਾਂ ਨੂੰ ਪੈਸਿਆਂ ਪਿੱਛੇ, ਆਪਦੇ ਆਬਾਦੀ ਬੈਠੀ ਆ, ਆਬਾਦੀ ਜਾ ਕੇ ਇਹਨਾਂ ਗੰਦ ਪਾਉਣ ਲੱਗ ਗਏ। ਧਨੌਲਾ ਸਾਹਿਬ ਦਾ ਅਸੀਂ ਫੇਰ ਇੱਕ ਵਾਰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਅਸੀਂ।
ਤਾਂ ਇਹ ਜਿਹੜਾ ਗੁਰਪ੍ਰੀਤ ਕੰਧੋਲਾ ਜੀ ਵੱਲੋਂ ਜਿਹੜਾ ਮਸਲਾ ਚੱਕਿਆ ਗਿਆ ਸੀ, ਤਾਂ ਇਸ ਮਸਲੇ ਨੂੰ ਲੈ ਕੇ ਤਾਂ ਨਗਰ ਕੌਂਸਲ ਦੇ ਈਓ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਇਸ ਮਸਲੇ ਨੂੰ ਲੈ ਕੇ ਕੀ ਗੱਲਬਾਤ ਹੋਈ ਹੈ, ਕੀ ਜਿਹੜੀ ਕਾਰਵਾਈ ਕੀਤੀ ਗਈ ਹੈ। ਤਾਂ ਮੈਂ ਮੋਹਿਤ ਸ਼ਰਮਾ ਜਿਹੜੇ ਈਓ ਨੇ ਨਗਰ ਕੌਂਸਲ ਭਵਾਨੀਗੜ੍ਹ ਦੇ, ਤਾਂ ਉਹਨਾਂ ਨੂੰ ਫੋਨ ਲਾਈਨ ਤੇ ਵੀ ਲੈਣ ਦੀ ਕੋਸ਼ਿਸ਼ ਕਰ ਰਿਹਾ, ਜੇਕਰ ਗੱਲਬਾਤ ਹੁੰਦੀ ਹੈ ਮੋਹਿਤ ਜੀ ਨਾਲ। ਤਾਂ ਕਿਉਂਕਿ ਲਗਾਤਾਰ ਜਿਹੜੇ ਹੋਟਲ ਖੁੱਲ ਰਹੇ ਸੀ ਤਾਂ ਇਹਨਾਂ ਨੂੰ ਲੈ ਕੇ ਜਿਹੜਾ ਸ਼ਹਿਰ ਵਾਸੀਆਂ ਦੇ ਵੱਲੋਂ ਪੋਸਟਾਂ ਤਾਂ ਪਾਈਆਂ ਜਾਂਦੀਆਂ ਸੀ, ਪਰ ਐਕਸ਼ਨ ਲੈਣ ਦੀ ਵੀ ਗੱਲ ਕਹੀ ਜਾਂਦੀ ਸੀ। ਤਾਂ ਜਿਸ ਤੋਂ ਬਾਅਦ ਜਦੋਂ ਇਹ ਹੋਟਲ ਬੰਦ ਨੇ ਤਾਂ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਤਾਂ ਨਹੀਂ ਧਿਆਨ ਦਿੱਤਾ ਜਾਂਦਾ, ਪਰ ਇਸ ਤੋਂ ਬਾਅਦ ਜਦੋਂ ਧਿਆਨ ਦੇ ਵਿੱਚ ਲਿਆਂਦਾ ਜਾਂਦਾ, ਸੋਸ਼ਲ ਮੀਡੀਆ ਤੇ ਵੀਡੀਓ ਪਾਈ ਜਾਂਦੀ ਹੈ, ਤਾਂ ਐਕਸ਼ਨ ਵੀ ਲਿਆ ਜਾਂਦਾ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਜਦੋਂ ਐਕਸ਼ਨ ਲਿਆ ਜਾਂਦਾ ਤਾਂ ਇਹ ਵੀਡੀਓ ਹੈ ਤਾਂ ਜਿਹੜੀ ਉਹ ਵੀ ਚੁਕਾ ਲਈ ਜਾਂਦੀ ਹੈ। ਤਾਂ ਦੇਖ ਸਕਦੇ ਹੋ ਜਿਹੜੇ ਪੋਸਟਰ ਨੇ ਤਾਂ ਉਹ ਵੀ ਪੱਟ ਲਏ ਜਾਂਦੇ ਨੇ, ਤਾਂ ਜਿਹੜਾ ਹੋਟਲ ਨੂੰ ਤਾਲਾ ਲਗਾ ਦਿੱਤਾ ਜਾਂਦਾ, ਜਿਸ ਤਰੀਕੇ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ। ਤਾਂ ਜਿਹੜੀ ਜਾਣਕਾਰੀ ਇਹ ਵੀ ਦਿੱਤੀ ਗਈ ਹੈ ਕਿ ਇਸ ਤੇ ਐਕਸ਼ਨ ਲਿਆ ਗਿਆ ਨਗਰ ਕੌਂਸਲ ਦੇ ਵੱਲੋਂ। ਤਾਂ ਈਓ ਸਾਹਿਬ ਨਾਲ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੇਕਰ ਗੱਲਬਾਤ ਹੁੰਦੀ ਹੈ ਤਾਂ ਕੀ ਕਾਰਵਾਈ ਕੀਤੀ ਹੈ, ਹੋਈ ਹੈ ਜਾਂ ਫਿਰ ਨਹੀਂ ਹੋਈ।
ਇੰਦਰ ਸਿੰਘ ਗੋਲਡੀ ਤੂਰ।
ਜੀ ਗੋਲਡੀ ਜੀ, ਕਿਸ ਤਰ੍ਹਾਂ ਦੇਖਦੇ ਹੋ ਭਵਾਨੀਗੜ੍ਹ ਦੇ ਵਿੱਚ ਓਯੋ ਨਾਮ ਦੇ ਜਿਹੜੇ ਰੈਸਟੋਰੈਂਟ ਚੱਲ ਰਹੇ ਨੇ, ਜਿਸ ਦਾ ਪਰਦਾਫਾਸ਼ ਇੱਕ ਸਮਾਜ ਸੇਵੀ ਆਗੂ ਵੱਲੋਂ ਲਾਈਵ ਹੋ ਕੇ ਕੀਤਾ ਗਿਆ ਤੇ ਅੱਜ ਨਗਰ ਕੌਂਸਲ ਦਾ ਵੀ ਉੱਤੇ ਪੰਜਾ ਚੱਲਿਆ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਮੰਦਭਾਗੀ ਖਬਰ ਹੈ ਅਤੇ ਮੈਂ ਪਹਿਲਾਂ ਉਸ ਨੌਜਵਾਨ ਨੂੰ, ਗੁਰਪ੍ਰੀਤ ਸਿੰਘ ਕੰਧੋਲਾ, ਜੋ ਸਾਡਾ ਸ਼ਹਿਰ ਦਾ ਇੱਕ ਨਾਮਵਰ ਨੌਜਵਾਨ ਹੈ, ਉਹ ਇਸ ਮੁਬਾਰਕ ਦਾ ਹੱਕਦਾਰ ਹੈ ਜਿਹਨੇ ਇੱਕ ਬਹੁਤ ਵੱਡਾ ਪਰਦਾਫਾਸ਼ ਕੀਤਾ। ਦੇਖੋ, ਪਾਰਟੀਬਾਜ਼ੀ ਤੋਂ ਉੱਠ ਕੇ ਅਸੀਂ ਪਹਿਲਾਂ ਇੱਕ ਸ਼ਹਿਰ ਵਾਸੀ ਹਾਂ, ਸਾਡੇ ਸ਼ਹਿਰ 'ਚ ਇਹੋ ਜਿਹਾ ਘਿਨਾਉਣਾ ਕੰਮ ਹੋ ਰਿਹਾ ਅਤੇ ਉਹਦੀ ਆਵਾਜ਼ ਉਠਾਉਣੀ, ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਈਏ, ਸਾਡਾ ਇੱਕ ਹੋ ਕੇ ਉਹਦੀ ਆਵਾਜ਼ ਉਠਾਉਣੀ ਹੱਕ ਬਣਦਾ। ਅਤੇ ਇਸ ਮੁੱਦੇ 'ਚ ਅਸੀਂ ਗੁਰਪ੍ਰੀਤ ਸਿੰਘ ਕੰਧੋਲੇ ਦੇ ਨਾਲ ਖੜ੍ਹੇ ਹਾਂ। ਉਹਨੂੰ ਵਿਸ਼ਵਾਸ ਵੀ ਦਿਵਾਇਆ ਵੀ ਅਸੀਂ ਜਦ ਵੀ ਤੈਨੂੰ ਸਾਡੀ ਇਸ ਥਾਂ 'ਤੇ ਲੋੜ ਪੈਂਦੀ ਹੈ ਤਾਂ ਸਾਨੂੰ ਤੂੰ ਹਾਕ ਮਾਰ ਅਤੇ ਅਸੀਂ ਤੇਰੇ ਨਾਲ ਜ਼ਰੂਰ ਆ ਕੇ ਖੜਾਂਗੇ।
ਜੀ, ਕਿਸ ਤਰ੍ਹਾਂ ਦੇਖਦੇ ਹੋ ਅਜਿਹੀਆਂ ਬਿਲਡਿੰਗਾਂ ਜਿਹੜੀਆਂ ਨਜਾਇਜ਼ ਬਿਲਡਿੰਗਾਂ ਸ਼ਹਿਰ ਦੇ ਵਿੱਚ ਬਣ ਰਹੀਆਂ ਨੇ, ਲੇਕਿਨ ਬਣਨ ਤੋਂ ਬਾਅਦ ਹੈ ਜਿਹੜਾ ਨਗਰ ਕੌਂਸਲ ਜਾਗਦੀ ਹੈ?
ਦੇਖੋ, ਬਹੁਤ ਮੰਦਭਾਗੀ ਗੱਲ ਹੈ। ਪਹਿਲਾਂ ਤਾਂ ਜਿਹੜੀ ਇਹ ਬਿਲਡਿੰਗ ਹੋਂਦ 'ਚ ਆਈ, ਇਹ ਮੈਨੂੰ ਤਾਂ ਲੱਗਦਾ ਵੀ ਜਿਹੜੀ ਨਗਰ ਕੌਂਸਲ ਭਵਾਨੀਗੜ੍ਹ ਹੈ ਉਹਦੇ ਵਾਸਤੇ ਇੱਕ ਸ਼ਰਮਨਾਕ ਗੱਲ ਹੈ। ਇਹ ਐਡੀ ਬਿਲਡਿੰਗ ਬਣ ਗਈ, ਬਿਲਡਿੰਗ ਬਣ ਕੇ ਤਿਆਰ ਹੋ ਗਈ, ਉਹਨੂੰ ਇੱਕ ਹੋਟਲ ਦਾ ਰੂਪ ਦੇ ਤਾ, ਉਹ ਕਮਰੇ ਬਣ ਗਏ, 20 ਕਮਰੇ ਬਣ ਗਏ, ਉਹਨੂੰ ਕਿਸੇ ਦੀ ਨਿਗਾਹ 'ਚ ਹੀ ਨਹੀਂ ਆਇਆ। ਅੱਜ ਜੇ ਸਮਾਜ ਸੇਵੀ ਇਹਨਾਂ ਕਮਰਿਆਂ ਬਾਰੇ, ਕੁਰੀਤੀ ਬਾਰੇ ਨਾ ਬੋਲਦਾ ਕਿ ਇਹ ਐਂ ਚੱਲੀ ਜਾਂਦੀ। ਇੱਕ ਮੈਂ ਤੁਹਾਨੂੰ ਇੱਕ ਗੱਲ ਨਗਰ ਕੌਂਸਲ ਦੀ ਗੱਲ ਦੱਸਣਾ ਚਾਹੁੰਦਾ ਵੀ ਦੇਖੋ, ਜਦੋਂ ਆਮ ਕੋਈ ਗਰੀਬ ਪਰਿਵਾਰ ਨੇ ਇੱਕ ਦੋ ਕਮਰੇ ਪਾਉਣੇ ਹੁੰਦੇ ਨੇ ਤਾਂ ਇਹ ਨਗਰ ਕੌਂਸਲ ਵਾਲੇ ਉਹਦਾ ਘਰੇ ਗੇੜੇ ਮਾਰ ਮਾਰ ਨਕਸ਼ਾ ਪਾਸ ਕਰਾਓ, ਫਿਰ ਅਸੀਂ ਉਹ ਕਰਾਂਗੇ, ਮਿਸਤਰੀ ਦੇ ਸਮਾਨ ਵੀ ਚੱਕ ਕੇ ਲਿਆਉਂਦੇ ਰਹੇ। ਇਹ ਬਿਲਡਿੰਗ ਧਰਤੀ ਤੋਂ ਬਾਹਰ ਆਈ ਹੈ, ਨਿਉਆਂ ਪੱਟੀਆਂ ਗਈਆਂ, ਧਰਤੀ ਤੋਂ ਬਾਹਰ ਆਈ, ਲੈਂਟਰ ਪਿਆ, ਇਹ 'ਤੇ ਪਲਸਤਰ ਹੋਇਆ, ਪਰ ਨਗਰ ਕੌਂਸਲ ਤੋਂ 500 ਮੀਟਰ ਦੀ ਦੂਰੀ 'ਤੇ ਔਨ ਰੋਡ ਇਹ ਬਿਲਡਿੰਗ ਬਣ ਰਹੀ ਹੈ। ਪਰ ਮੈਂ ਹੈਰਾਨ ਹਾਂ, ਨਗਰ ਕੌਂਸਲ ਦਾ ਈਓ ਸੁੱਤਾ ਪਿਆ, ਨਗਰ ਕੌਂਸਲ ਦੇ ਮੁਲਾਜ਼ਮ ਜਿਨ੍ਹਾਂ ਦਾ ਡੇਲੀ ਉੱਥੋਂ ਆਉਣਾ ਜਾਣਾ, ਉਹਨਾਂ ਦੀਆਂ ਅੱਖਾਂ ਥੱਲੇ ਧੰਦਾ ਹੋਣ ਦੀ ਤਿਆਰੀ, ਇਹਦੀ ਨਿਉ ਵਿੱਢੀ ਜਾ ਰਹੀ ਹੈ, ਪਰ ਉਹਨਾਂ ਨੂੰ ਕੋਈ ਸੁਰਤ ਨਹੀਂ। ਜਦ ਕਿ ਨਗਰ ਕੌਂਸਲ ਤੋਂ ਪਹਿਲਾਂ ਤਾਂ ਨਕਸ਼ਾ ਪਾਸ ਚਾਹੀਦਾ, ਫਿਰ ਟੂਟੀ ਦਾ ਕਨੈਕਸ਼ਨ ਚਾਹੀਦਾ, ਸੀਵਰੇਜ ਦਾ ਕਨੈਕਸ਼ਨ ਚਾਹੀਦਾ। ਸੀਵਰੇਜ ਦਾ ਕਨੈਕਸ਼ਨ ਲੈਣ ਲਈ ਪਰਮਿਸ਼ਨ ਲੈਣੀ ਪੈਂਦੀ ਹੈ, ਇੱਕ ਵੀ ਇਹਨਾਂ ਲਵੇ ਪਰਮਿਸ਼ਨ ਨਹੀਂ। ਜਦੋਂ ਹੁਣ ਉਹ ਨੌਜਵਾਨ ਨੇ ਇਸ 'ਤੇ ਖਬਰ ਕਰਤੀ ਜਾਂ ਆਪ ਲਾਈਵ ਹੋ ਗਿਆ ਤਾਂ ਇਹ ਨਗਰ ਕੌਂਸਲ ਹਰਕਤ 'ਚ ਆ ਗਈ। ਪਹਿਲਾਂ ਤਾਂ ਉਹਨਾਂ ਮੁਲਾਜ਼ਮਾਂ 'ਤੇ ਕਾਰਵਾਈ ਬਣਨੀ ਚਾਹੀਦੀ ਹੈ ਜਿਨ੍ਹਾਂ ਦੀ ਨਜ਼ਰ ਹੇਠ ਇਹ ਚੀਜ਼ ਬਣਦੀ ਰਹੀ ਹੈ। ਤੁਹਾਡੇ ਮੈਂ ਪਹਿਲਾਂ ਧਿਆਨ 'ਚ ਲਿਆਉਣਾ, ਜਿਵੇਂ ਉਹ ਨਗਰ ਕੌਂਸਲ ਵਾਲਿਆਂ ਨੇ ਕਹਿਤਾ, ਅਸੀਂ ਉਹ 'ਤੇ ਕਾਰਵਾਈ ਕਰਤੀ, ਉਹ ਬੰਦ ਹੋ ਗਿਆ। ਕੁਝ ਸਮਾਂ ਪਹਿਲਾਂ ਸਾਡੇ ਮੰਡੀ 'ਚ ਇੱਕ ਇਹੋ ਜਿਹੀ ਬਿਲਡਿੰਗ ਬਣ ਰਹੀ ਸੀ ਜਿਹਨੂੰ ਮਾਰਕੀਟ ਕਮੇਟੀ ਵਾਲਿਆਂ ਨੇ ਆਪ ਮਾਰਕੀਟ ਕਮੇਟੀ ਦੇ ਸੈਕਟਰੀ ਨੇ ਕਿਹਾ ਸੀ ਪੂਰੀ ਤਰ੍ਹਾਂ ਇਹ ਅਨਲੀਗਲ ਹੈ, ਸਾਤੋਂ ਕੋਈ ਪਰਮਿਸ਼ਨ ਨਹੀਂ ਲੈਤੀ ਗਈ, ਅਸੀਂ ਇਹਦੇ ਬਣਦੀ ਕਾਰਵਾਈ ਕਰਾਂਗੇ। ਬਣਦੀ ਕਾਰਵਾਈ ਕੀ? ਇਹਨੂੰ ਅਸੀਂ ਬੰਦ ਕਰਾਵਾਂਗੇ। ਉਹ ਅੱਜ ਵੀ ਬਿਲਡਿੰਗ ਉਦੋਂ ਮਹੀਨਾ ਬਾਅਦ ਉਹ ਬਿਲਡਿੰਗ ਫਿਰ ਬਣ ਗਈ। ਉਹ ਬਿਲਡਿੰਗ ਹੁਣ ਪੂਰੀ ਤਰ੍ਹਾਂ ਤਿਆਰ ਹੈ ਤੇ ਮੈਨੂੰ ਲੱਗਦਾ ਆਉਣ ਵਾਲੇ ਕੁਝ ਦਿਨਾਂ 'ਚ ਉੱਥੇ ਉਦਘਾਟਨ ਹੋਣ ਵਾਲਾ ਹੈ। ਕੀ ਹੁਣ ਉਹਦੀ ਪਰਮਿਸ਼ਨ ਆ ਗਈਆਂ? ਕੀ ਉਹ ਹੁਣ ਲੀਗਲ ਹੋ ਗਈ? ਇਸ ਤਰ੍ਹਾਂ ਹੈ ਸਾਡੇ ਸ਼ਹਿਰ 'ਚ ਦੇਖੋ ਮੰਦਭਾਗਾ ਹੈ, ਸਾਡਾ ਇੱਕ ਬਹੁਤ ਵਧੀਆ ਸ਼ਹਿਰ ਹੈ, ਇਹ ਸ਼ਹਿਰ 'ਚ ਇਹੋ ਜਿਹਾ ਧੰਦਾ ਚੱਲਣਾ ਸਾਡੇ ਵਾਸਤੇ ਬਹੁਤ ਬਦਕਿਸਮਤੀ ਹੈ। ਇਹ ਤਾਂ ਜੇ ਪਤਾ ਲੱਗ ਗਿਆ, ਪਤਾ ਨਹੀਂ ਇਹੋ ਜਿਹੇ ਕਿੰਨੇ ਕੁ ਧੰਦੇ ਚੱਲ ਰਹੇ ਨੇ, ਕਿੰਨੇ ਕੁ ਹੋਟਲ ਚੱਲ ਰਹੇ ਨੇ ਇੱਥੇ। ਦੇਖੋ ਇਸ ਹੋਟਲ ਦਾ ਮੈਨੂੰ ਨਹੀਂ ਪਤਾ ਮਾਲਕ ਕੌਣ ਹੈ, ਹਜੇ ਗੱਲ ਉਹ ਸਾਹਮਣੇ ਨਹੀਂ ਆਈ, ਪਰ ਇਸ ਹੋਟਲ ਨੂੰ ਜਿਹੜਾ ਚਲਾ ਰਿਹਾ ਸੀਗਾ ਉਹ ਇੱਕ ਪ੍ਰਵਾਸੀ ਹੈ ਜਿਹਦਾ ਸਾਨੂੰ ਨਹੀਂ ਪਤਾ ਕੌਣ ਹੈ। ਉੱਥੇ ਸਾਡੇ ਨੌਜਵਾਨ ਜਾ ਕੇ ਕਮਰੇ ਲੈ ਰਹੇ ਨੇ, ਰਹਿ ਰਹੇ ਨੇ, ਉੱਥੇ ਕੋਈ ਮਿਸ ਹੈਪਨਿੰਗ ਹੋ ਗਿਆ, ਉੱਥੇ ਕੋਈ ਇਹੋ ਜਿਹੀ ਵਾਰਦਾਤ ਹੋ ਗਈ, ਉਹਦਾ ਕੌਣ ਜ਼ਿੰਮੇਵਾਰ ਹੋਊਗਾ? ਇਹਦੀ ਜ਼ਿੰਮੇਵਾਰੀ ਕਿਸੇ ਨੂੰ ਤਾਂ ਲੈਣੀ ਪੈਣੀ ਹੈ। ਦੇਖੋ ਜਦੋਂ ਅਸੀਂ ਕਿਸੇ ਰੂਮ ਲੈਂਦੇ ਹਾਂ ਨਾ, ਕਿਸੇ ਹੋਟਲ ਦੇ ਰੂਲ ਐਂਡ ਰੈਗੂਲੇਸ਼ਨ ਹੁੰਦੇ ਨੇ। ਪਹਿਲਾਂ ਤਾਂ ਹੋਟਲ ਨੂੰ ਜਦੋਂ ਤੁਸੀਂ ਪਾਸ ਕਰਾਉਣਾ ਹੈ, ਹੋਟਲ ਦੀ ਤੁਸੀਂ ਬਿਲਡਿੰਗ ਨੂੰ ਹੋਟਲ ਦੇ ਰੂਪ 'ਚ ਵਰਤਣਾ ਹੈ, ਉਹਦੇ ਲਾਇਸੈਂਸ ਹੁੰਦੇ ਨੇ, ਫੂਡ ਲਾਇਸੈਂਸ ਹੁੰਦਾ, ਉਹਦੇ ਰੂਮ ਤੁਸੀਂ ਰੈਂਟ 'ਤੇ ਦੇਣੇ, ਉਹਦਾ ਲਾਇਸੈਂਸ ਹੁੰਦਾ। ਇੰਨੇ ਲਾਇਸੈਂਸ ਹੁੰਦੇ ਨੇ, ਪਰ ਉਹਨਾਂ ਨੇ ਇੱਕ ਵੀ ਲਾਇਸੈਂਸ ਨਹੀਂ ਲਿਆ। ਦੇਖੋ ਫਿਰ ਜਿਹੜਾ ਉੱਥੇ ਆਉਂਦਾ ਉਹਦਾ ਆਧਾਰ ਕਾਰਡ ਲਿੱਤਾ ਜਾਂਦਾ, ਉੱਥੇ ਕੈਮਰੇ ਹੋਣੇ ਜ਼ਰੂਰੀ ਨੇ। ਕੌਣ ਉਹਨੂੰ ਹੋਟਲ ਨੂੰ ਚਲਾ ਰਿਹਾ ਉਹ ਸਾਡੇ ਥਾਣੇ 'ਚ ਜਾਂ SDM ਦੇ ਧਿਆਨ 'ਚ ਹੋਣਾ ਚਾਹੀਦਾ। ਦੇਖੋ ਬਦਕਿਸਮਤੀ ਸਾਡੀ ਇਹ ਹੈ ਵੀ ਇਹ ਬਿਲਕੁਲ ਹੀ ਕੋਰਾ ਧੰਦਾ ਚੱਲ ਰਿਹਾ ਸੀਗਾ। ਬੰਦੇ ਨੇ 20 ਕਮਰੇ ਬਣਾਤੇ, 20 ਕਮਰੇ ਬਣ ਗਏ ਸਾਡੇ ਨਗਰ ਕੌਂਸਲ ਤੋਂ 500 ਮੀਟਰ ਦੂਰੀ ਤੇ, ਪਰ ਨਗਰ ਕੌਂਸਲ ਨੂੰ ਕੁਛ ਨਹੀਂ ਪਤਾ। ਮੈਂ ਧੰਨਵਾਦ ਕਰਦਾ, ਦੇਖੋ ਜਿਵੇਂ ਮੈਨੂੰ ਪਤਾ ਲੱਗਿਆ ਵੀ ਨਰਿੰਦਰ ਕੌਰ ਭਰਾਜ ਨੇ ਆਪਣੇ ਪ੍ਰਧਾਨ ਨੂੰ ਕਿਹਾ, ਉਹਨਾਂ ਨੇ ਉਹਦੇ ਐਕਸ਼ਨ ਕੀਤਾ, ਪਰ ਨਰਿੰਦਰ ਕੌਰ ਪ੍ਰਧਾਨ ਨੂੰ ਇਹ ਵੀ ਕਰਨਾ ਚਾਹੀਦਾ ਵੀ ਇਹਦੇ ਪਿੱਛੇ ਕਿਹਦਾ ਹੱਥ ਹੈ, ਇਹ ਕਿਹਦੇ ਕਰਕੇ ਬਿਲਡਿੰਗ ਸ਼ੁਰੂ ਹੋਈ ਹੈ, ਇਹ ਬਿਲਡਿੰਗ 'ਚ ਇਹ ਹੋਟਲ, ਇਹ ਧੰਦਾ ਇਹ ਕਿਹਦੀ ਸ਼ੈ 'ਤੇ ਇਹ ਚੱਲਿਆ। ਇਹ ਵੀ ਮੈਡਮ ਦਾ ਰਾਈਟ ਬਣ ਜਾਂਦਾ ਵੀ ਉਹ ਸਾਡੇ ਨੁਮਾਇੰਦਗੀ ਕਰ ਰਹੇ ਨੇ, ਉਹ ਇਹ ਚੀਜ਼ ਨੂੰ ਪਰਦਾਫਾਸ਼ ਕਰਨ ਇਸ ਚੀਜ਼ ਦਾ।
ਜੀ, ਪ੍ਰਸ਼ਾਸਨਿਕ ਅਧਿਕਾਰੀ ਲੇਕਿਨ ਹਾਲੇ ਤੱਕ ਕਾਰਵਾਈ ਨਹੀਂ ਹੋਈ ਉਹਨਾਂ ਦੇ ਮਾਲਕਾਂ ਦੇ ਉੱਤੇ ਵੀ, ਤੇ ਜਿਹੜੇ ਠੇਕੇਦਾਰ ਨੇ ਉਹ ਵੀ ਜਾਣਕਾਰੀ ਮਿਲੀ ਹੈ ਕਿ ਦੇਰ ਰਾਤ ਉੱਥੋਂ ਚਲੇ ਗਏ ਨੇ ਛੱਡ ਕੇ ਤੇ ਤਾਲੇ ਲਗਾ।
ਦੇਖੋ ਉਹਨਾਂ ਨੂੰ ਤੁਸੀਂ ਟਾਈਮ ਦੇ ਦਿੱਤਾ ਜਾਣ ਦਾ, ਜਦੋਂ ਉਹ ਨੌਜਵਾਨ ਚਲੋ ਟਾਈਮ ਦੇ ਤਾ, ਜਿਸ ਬੰਦੇ ਦੀ ਇਹ ਬਿਲਡਿੰਗ ਆ ਉਹਨੂੰ ਤਾਂ ਪਤਾ ਹੋਊ ਮੈਂ ਬਿਲਡਿੰਗ ਕਿਹਨੂੰ ਕਿਰਾਏ 'ਤੇ ਦਿੱਤੀ ਹੈ। ਪ੍ਰਸ਼ਾਸਨ ਚਾਹੇ ਤਾਂ ਉਹਨਾਂ ਨੂੰ ਰਾਊਂਡ ਅਪ ਜਦ ਮਰਜ਼ੀ ਕਰ ਲੇ, ਪ੍ਰਸ਼ਾਸਨ ਤੋਂ ਪੁਲਿਸ ਤੋਂ ਕੋਈ ਕਿਤੇ ਨਹੀਂ ਭੱਜ ਸਕਦਾ। ਇਹ ਤਾਂ ਹੁਣ ਪਤਾ ਨਹੀਂ ਕਿੱਥੇ ਕਿਤੇ ਨਾ ਕਿਤੇ ਕੁਛ ਨਾ ਕੁਛ, ਮੈਨੂੰ ਨਹੀਂ ਸਮਝ ਆ ਰਿਹਾ ਵੀ ਕੀ ਹੈ। ਹੁਣ ਤੱਕ ਤਾਂ ਇਹ ਪਤਾ ਲੱਗ ਜਾਣਾ ਚਾਹੀਦਾ ਸੀਗਾ। ਮੈਂ ਤੁਹਾਨੂੰ ਦੱਸ ਰਿਹਾ, ਪਿੱਛੇ ਜੇ ਅਸੀਂ ਬਹੁਤ ਖਬਰਾਂ ਸੁਣਦੇ ਹਾਂ, ਹੋਟਲ 'ਚ ਮਰਡਰ ਹੋ ਜਾਂਦੇ ਨੇ। ਬਾਈ ਚਾਂਸ ਇਹੋ ਜਿਹੀ ਘਟਨਾ ਸਾਡੇ ਕਿਸੇ ਇਲਾਕੇ ਦੇ ਨੌਜਵਾਨ ਬੱਚੇ ਕਿਸੇ ਨੌਜਵਾਨ ਨਾਲ ਹੋ ਜਾਂਦੀ, ਇਹ ਭੱਜ ਜਾਂਦੇ, ਫਿਰ ਵੀ ਪ੍ਰਸ਼ਾਸਨ ਹੱਥਾਂ ਤੇ ਹੱਥ ਧਰ ਕੇ ਬੈਠਾ ਰਹਿੰਦਾ।
ਜੀ।
ਇਹ ਮੰਦਭਾਗੀ ਗੱਲ ਹੈ। ਇਹ ਪ੍ਰਸ਼ਾਸਨ ਨੂੰ ਸੀਰੀਅਸ ਹੋ ਕੇ ਇਹ ਤੇ ਆਪਦਾ ਰੋਲ ਅਦਾ ਕਰਨਾ ਚਾਹੀਦਾ।
ਜੀ ਗੋਲਡੀ ਜੀ, ਤੁਸੀਂ ਅਕਸਰ ਸ਼ਹਿਰ ਦੇ ਮੁੱਦਿਆਂ ਤੇ ਗੱਲਬਾਤ ਕਰਦੇ ਹੋ, ਜਾਗਰੂਕ ਕਰਦੇ ਹੋ ਲੋਕਾਂ ਨੂੰ। ਤੁਹਾਨੂੰ ਕੀ ਲੱਗਦਾ, ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀ ਅੱਡਿਆਂ ਦੀ ਜ਼ਰੂਰਤ ਸੀ ਕੋਈ?
ਬਾਈ ਜੀ, ਬਿਲਕੁਲ ਨਹੀਂ। ਦੇਖੋ, ਸਾਡੇ ਸ਼ਹਿਰ 'ਚ ਕੀ, ਕਿਸੇ ਵੀ ਸ਼ਹਿਰ 'ਚ ਇਸ ਤਰ੍ਹਾਂ ਦੇ ਅੱਡੇ ਨਾ ਬਰਦਾਸ਼ਤਯੋਗ ਨੇ। ਸਾਡੇ ਸ਼ਹਿਰ 'ਚ ਹੋਟਲ ਚੱਲ ਰਹੇ ਨੇ। ਸਾਡੇ ਸ਼ਹਿਰ 'ਚ ਬਿਲਕੁਲ ਜਿੱਥੇ ਰੂਮ ਵੀ ਮਿਲਦੇ ਨੇ, ਜਿੱਥੇ ਖਾਣੇ ਦੀ ਸੁਵਿਧਾ ਵੀ ਹੈਗੀ ਹੈ, ਉਹ ਉੱਥੇ ਉਹ ਸਾਰੇ ਰੂਲ ਐਂਡ ਰੈਗੂਲੇਸ਼ਨ ਪੂਰੇ ਕਰ ਰਹੇ ਨੇ, ਸਾਨੂੰ ਕੋਈ ਇਤਰਾਜ਼ ਨਹੀਂ। ਦੇਖੋ, ਹਰ ਬੰਦੇ ਦੀ ਆਪਦੀ ਪਰਸਨਲ ਲਾਈਫ ਹੈ। ਸਾਡੇ ਲਈ ਤਾਂ ਮੈਂ ਮੰਦਭਾਗਾ ਹੀ ਕਹੂੰਗਾ, ਕੋਰਟ ਨੇ ਇਹ ਜਿਹਾ ਉਹ ਕਰਤਾ ਵੀ 18 ਸਾਲ ਦੇ ਨੌਜਵਾਨ ਉੱਤੇ ਕੋਈ ਮਰਜ਼ੀ ਆਪਦਾ ਮਰਜ਼ੀ ਨਾਲ ਰਹਿ ਸਕਦਾ, ਜਾ ਸਕਦਾ, ਪਰ ਉਹਨਾਂ ਦੀ ਆਇਡੈਂਟੀਟੀ ਹੋਣੀ ਜ਼ਰੂਰੀ ਹੈ। ਘੱਟੋ ਘੱਟ ਜਿਹੜੇ ਹੋਟਲ ਵਾਲੇ ਨੇ ਉਹਨਾਂ ਦੀ ਉਹ ਨਹੀਂ ਆਇਡੈਂਟੀਟੀ ਹੈਗੀ ਸਾਡੇ ਕੋਲ, ਜਿਹੜੇ ਉੱਥੇ ਆਉਣਗੇ ਉਹਨਾਂ ਦੀ ਆਇਡੈਂਟੀਟੀ ਕੀ ਹੋਊਗੀ? ਇਸ ਕਰਕੇ ਬਹੁਤ ਮੈਨੂੰ ਤਾਂ ਇਹ ਨੌਜਵਾਨ ਦੀ ਖਬਰ ਤੋਂ ਬਾਅਦ ਮੈਂ ਸਰਚ ਕੀਤਾ, ਜੇ ਪ੍ਰਸ਼ਾਸਨ ਇਹ 'ਤੇ ਧਿਆਨ ਦੇਵੇ, ਸਾਡੇ ਨੇੜੇ ਤੇੜੇ ਸਾਡੇ ਏਰੀਏ 'ਚ ਬਹੁਤ ਇਹੋ ਜਿਹੀਆਂ ਬਿਲਡਿੰਗਾਂ ਨੇ ਜਿਨ੍ਹਾਂ ਦੇ ਕੋਈ ਲਾਇਸੈਂਸ ਨਹੀਂ, ਕੋਈ ਪਰਮਿਸ਼ਨ ਨਹੀਂ, ਉਹ ਇਹੋ ਜਿਹੇ ਧੰਦੇ ਚਲਵਾ ਰਹੇ ਨੇ।
ਜੀ।
ਇਸ ਕਰਕੇ ਲੋੜ ਹੈ ਪ੍ਰਸ਼ਾਸਨ ਨੂੰ ਉਹ ਬਿਲਡਿੰਗਾਂ 'ਤੇ ਨਿਗਾਹ ਕਰਨ ਦੀ ਜਿੱਥੇ ਇਹ ਹੋਟਲ ਨੁਮਾ ਰੂਮ ਦਿੱਤੇ ਜਾ ਰਹੇ ਨੇ ਅਤੇ ਕਿਰਾਏ 'ਤੇ ਸਿਰਫ ਆਪਦੇ ਛੋਟੇ ਜਿਹੇ ਲਾਲਚ ਪਿੱਛੇ ਇੱਕ ਨੌਜਵਾਨਾਂ ਦੀ ਜਿਹੜੀ ਜ਼ਿੰਦਗੀ ਹੈ ਉਹਨੂੰ ਇਹ ਖਤਰੇ 'ਚ ਪਾ ਰਹੇ ਨੇ। ਹੋਰ ਇਹ ਤੋਂ ਵੱਧ ਕੁਛ ਨਹੀਂ, ਸਿਰਫ ਲਾਲਚ ਹੈ। ਅਤੇ ਮੈਂ ਚਾਹੁੰਦਾ ਵੀ ਜਿਨ੍ਹਾਂ ਦੀ ਵੀ, ਭਾਵੇਂ ਉਹ ਨਗਰ ਕੌਂਸਲ ਦੇ ਮੁਲਾਜ਼ਮ ਨੇ, ਭਾਵੇਂ ਹੋਰ ਮਹਿਕਮੇ ਦੇ ਮੁਲਾਜ਼ਮ ਨੇ, ਜਿਹੜੇ ਇਸ ਚੀਜ਼ ਨਾਲ ਰਿਲੇਟਡ ਨੇ, ਉਹਨਾਂ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹ ਕੀ ਹੋਇਆ ਵੀ ਉਹ ਅਸੀਂ ਬੰਦ ਕਰਾਤਾ ਜੀ, ਉਹ ਬੰਦ ਕਰਕੇ ਚਲੇ ਗਏ ਜੀ। ਕਿਹਨਾਂ ਦੀ ਨਲਾਇਕੀ ਕਰਕੇ ਇਹ ਚੀਜ਼ ਹੋਈ ਹੈ, ਇੱਥੇ ਤੱਕ ਪਹੁੰਚਿਆ, ਉਹਨਾਂ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਘੱਟੋ ਘੱਟ ਪਤਾ ਤਾਂ ਲੱਗੇ ਨਾ ਸਾਨੂੰ ਪਤਾ ਤਾਂ। ਕੱਲ੍ਹ ਨੂੰ ਇਹੀ ਇਸ ਤਰ੍ਹਾਂ ਦਾ ਬਿਲਡਿੰਗ ਕਿਤੇ ਹੋਰ ਬਣਾ ਲੈਣਗੇ, ਉੱਥੇ ਕਿਰਾਏ 'ਤੇ ਲੈ ਲੈਣਗੇ, ਉੱਥੇ ਮਹੀਨਾ ਚੱਲੂਗਾ। ਇਹ ਤਾਂ ਪੈਸੇ ਕਮਾ ਰਹੇ ਨੇ, ਇਹਨਾਂ ਨੇ ਕੋਈ ਟੈਕਸ ਨਹੀਂ ਦੇਣਾ ਸਾਨੂੰ। ਸਾਡੇ ਸ਼ਹਿਰ ਨੂੰ ਦੇਖੋ, ਇਹ ਨਕਸ਼ਾ ਪਾਸ ਕਰਾਉਂਦੇ, ਸਾਡੇ ਸ਼ਹਿਰ 'ਤੇ ਟੂਟੀ ਦਾ ਇਹ ਉਹ ਲੈਂਦੇ, ਸਾਡੇ ਇਨਕਮ ਤਾਂ ਹੁੰਦੀ ਨਾ। ਪਰ ਜਦੋਂ ਸਾਡੇ ਸ਼ਹਿਰ ਦਾ ਕੋਈ ਆਮ ਨੌਜਵਾਨ ਜਾਂਦਾ ਨਕਸ਼ਾ ਪਾਸ ਕਰਾਉਣ ਵਾਸਤੇ, ਡੇਢ ਡੇਢ ਦੋ ਦੋ ਸਾਲ ਦੇ ਨਕਸ਼ੇ ਪਏ ਨੇ ਜਿਹੜੇ ਪਾਸ ਨਹੀਂ ਹੋਏ। 2-2 ਸਾਲ ਦੇ NOC ਲੈਣ ਵਗ ਜਾਓ, ਉਹ ਨਹੀਂ ਮਾਰਕੀਟ ਕਮੇਟੀ ਨਗਰ ਕੌਂਸਲ ਵਾਲੇ ਦੇ ਰਹੇ, ਪਰ ਉਹਨਾਂ ਦੀ ਨਿਗਾਹ ਥੱਲੇ, ਉਹਨਾਂ ਦੇ ਨੱਕ ਥੱਲੇ ਬਿਲਡਿੰਗ ਬਣ ਰਹੀ ਹੈ। ਉਹ ਯਾਰ ਹੱਦ ਦੀ ਗੱਲ ਹੈ। ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ, ਨੌਜਵਾਨ ਪ੍ਰਧਾਨ ਹੈ ਸਾਡੇ ਨਗਰ ਕੌਂਸਲ ਦਾ ਨਰਿੰਦਰ ਸਿੰਘ ਹਾਕੀ, ਉਹਨੂੰ ਬੇਨਤੀ ਕਰਦਾ, EO ਸਾਹਿਬ ਨੂੰ ਬੇਨਤੀ ਕਰਦਾ ਵੀ ਇਹੋ ਜਿਹੀਆਂ ਚੀਜ਼ਾਂ 'ਤੇ ਸਪੈਸ਼ਲ ਧਿਆਨ ਦੇਣ, ਇੱਕ ਟੀਮ ਬਣਾਉਣ। ਪ੍ਰਧਾਨ ਜੀ ਇਹ ਦੇਖਣ ਪੈਣਾ ਕਿਹੜੀਆਂ ਕਿਹੜੀਆਂ ਬਿਲਡਿੰਗਾਂ ਦੇ ਨਕਸ਼ੇ ਪਾਸ ਹੈਗੇ ਨੇ ਜਾਂ ਨਹੀਂ ਹੈਗੇ। ਬਹੁਤ ਬਿਲਡਿੰਗਾਂ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਨਕਸ਼ੇ ਪਾਸ ਨਹੀਂ, ਹੇਠ ਉੱਤਾ ਕਰਕੇ ਉਹਨਾਂ ਨੂੰ ਬਿਨਾਂ ਨਕਸ਼ੇ ਪਾਸ ਕੀਤੇ ਬਿਲਡਿੰਗਾਂ ਉਸਾਰੀ ਅਧੀਨ ਹੋ ਰਹੀਆਂ ਨੇ, ਉਸਾਰੀ ਹੋ ਚੁੱਕੀਆਂ ਨੇ, ਜਿਹੜਾ ਸਿੱਧਾ ਸਾਡੇ ਸ਼ਹਿਰ ਨੂੰ ਤੇ ਸਾਡੀ ਨਗਰ ਕੌਂਸਲ ਨੂੰ ਲਾਸ ਹੈ।
ਮੇਰਾ ਨਾਮ ਨਰਿੰਦਰ ਸਿੰਘ, ਪ੍ਰਧਾਨ ਨਗਰ ਕੌਂਸਲ ਭਵਾਨੀਗੜ੍ਹ।
ਜੀ ਪ੍ਰਧਾਨ ਜੀ, ਇੱਕ ਸ਼ਹਿਰ ਦੇ ਵਿੱਚ ਸਮਾਜ ਸੇਵੀ ਆਗੂ ਜਿਹੜਾ ਲਾਈਵ ਹੋਇਆ ਸੀਗਾ, ਇੱਕ ਦੇਹ ਵਪਾਰ ਦੇ ਧੰਦੇ ਨੂੰ ਜਿਹੜਾ ਬਣਾਈ ਗਈ ਸੀ ਇੱਕ ਹੋਟਲ, ਉਸ ਨੂੰ ਲੈ ਕੇ ਉਸ ਨੂੰ ਨਗਰ ਕੌਂਸਲ ਦਾ ਜਿਹੜਾ ਕੀ ਐਕਸ਼ਨ ਲਿਆ?
ਐਕਸ਼ਨ ਜੋ ਉਹ ਸਾਡੇ ਧਿਆਨ 'ਚ ਆਇਆ, ਕੱਲ੍ਹ ਦੀ ਗੱਲ ਹੈ ਇਹ, ਅਸੀਂ ਤੁਰੰਤ ਉਹ 'ਤੇ ਐਕਸ਼ਨ ਲਿਆ ਅਤੇ ਉਹ ਹੋਟਲ ਜਦੋਂ ਉਹਦੀ ਚੈਕਿੰਗ ਹੋਈ, ਸਾਡੇ ਕੋਲ ਲਿਖਤੀ ਸ਼ਿਕਾਇਤ ਵੀ ਆਈ ਆ ਉਹਦੀ, ਜਦੋਂ ਚੈਕਿੰਗ ਕਰਵਾਈ ਗਈ ਤਾਂ ਟੋਟਲੀ ਇਲੀਗਲ ਸੀ, ਜਿਵੇਂ water supply connection, sewerage connection ਅਤੇ ਨਕਸ਼ਾ ਵੀ ਨਹੀਂ ਪਾਸ ਉਹ ਬਿਲਡਿੰਗ ਦਾ, ਅਤੇ ਉਹ ਅਸੀਂ ਤੁਰੰਤ ਕੱਟ ਦਿੱਤੇ ਨੇ ਅਤੇ ਉਹ ਬਿਲਡਿੰਗ ਨੂੰ ਲੋਕ ਲਗਾ ਤਾ।
ਜੀ ਜੀ ਪ੍ਰਧਾਨ ਜੀ, ਜਦੋਂ ਬਿਲਡਿੰਗ ਬਣ ਰਹੀ ਸੀ ਉਸ ਸਮੇਂ ਜਿਹੜਾ ਨਗਰ ਕੌਂਸਲ ਨੇ ਇਹਦਾ ਐਕਸ਼ਨ ਹੈ ਕਿਉਂ ਨਹੀਂ ਲਿਆ ਗਿਆ?
ਜਦੋਂ ਬਿਲਡਿੰਗ ਬਣ ਰਹੀ ਸੀ ਉਹਨਾਂ ਨੂੰ ਮੈਸੇਜ ਲਾਇਆ ਗਿਆ ਸੀ, ਪਰ ਮੈਸੇਜ ਲਾਉਣ ਦੇ ਬਾਵਜੂਦ ਵੀ ਉਹ ਨਹੀਂ ਆਏ ਨਗਰ ਕੌਂਸਲ, ਅਤੇ ਉਸ ਤੋਂ ਬਾਅਦ ਵਾਰ-ਵਾਰ ਉਹਨਾਂ ਵੱਲੋਂ ਇਹੀ ਕਿਹਾ ਜਾਂਦਾ ਸੀ ਕਿ ਅਸੀਂ ਆਵਾਂਗੇ ਅਤੇ ਨਕਸ਼ਾ ਪਾਸ ਕਰਵਾ ਲਵਾਂਗੇ।
ਜੀ। ਜੀ, ਸ਼ਹਿਰ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੇ ਜਿਹੜੇ ਉਹ ਹੋਟਲ ਨੇ ਜਿਹੜੇ ਖੁੱਲ੍ਹ ਰਹੇ ਨੇ, ਉਹਨਾਂ ਦੇ ਪ੍ਰਤੀ ਜਿਹੜਾ ਨਗਰ ਕੌਂਸਲ ਹੈ ਕੀ ਕਾਰਵਾਈ ਕਰ ਰਿਹਾ?
ਜੋ ਇਹਦੇ ਪ੍ਰਤੀ ਆ ਉਹੀ ਉਹਨਾਂ ਪ੍ਰਤੀ ਹੋਣਾ, ਉਹਨਾਂ ਦੇ ਵੀ ਬੰਦ ਹੋਣਗੇ। ਅਤੇ ਮੇਨ ਗੱਲ ਇਹ ਆ ਵੀ ਚਲੋ ਨਕਸ਼ਾ ਵੀ ਪਾਸ ਹੋ ਜਾਊਗਾ, ਸਭ ਕੁਛ ਹੋ ਜੂ, ਤਾਂ ਮੇਨ ਤਾਂ ਗੱਲ ਇਹ ਆ ਨਾ ਜੋ ਉਹ ਧੰਦਾ ਕਰ ਰਹੇ ਨੇ, ਮੇਨ ਪ੍ਰੋਬਲਮ ਧੰਦੇ ਦੀ ਆ। ਇਹਦੇ ਨਾਲ ਆਪਣਾ ਤੁਹਾਨੂੰ ਪਤਾ ਹੀ ਆ ਸਾਰੇ ਸਮਾਜ 'ਚ ਗਲਤ ਮੈਸੇਜ ਜਾਂਦਾ, ਜੋ ਇਹ ਨਹੀਂ ਹੋਣ ਦਿੱਤਾ ਜਾਊਗਾ। ਜਿੰਨਾ ਸਾਡੇ ਤੋਂ ਹੋ ਸਕੂਗਾ ਨਗਰ ਕੌਂਸਲ ਵੱਲੋਂ, ਮੇਰੇ ਵੱਲੋਂ, ਮੇਰੇ MC ਸਾਹਿਬ ਵੱਲੋਂ, ਸਭਾਂ ਵੱਲੋਂ ਅਤੇ ਸਾਰੇ ਦਫ਼ਤਰ ਵੱਲੋਂ ਜਿੰਨਾ ਵੀ ਹੋਏਗਾ ਅਸੀਂ ਯੋਗਦਾਨ ਦੇਵਾਂਗੇ ਅਤੇ ਸਖਤ ਤੋਂ ਸਖਤ ਅਸੀਂ ਕਾਰਵਾਈ ਕਰਾਂਗੇ।
ਜੀ, ਹੁਣ ਉਸ ਹੋਟਲ 'ਤੇ ਜਿਹੜੀ ਕੀ ਕਾਰਵਾਈ ਹੈ ਜਿਹੜੀ ਕੀਤੀ ਗਈ ਹੈ?
ਹੋਟਲ 'ਤੇ ਫਿਲਹਾਲ ਹੋਟਲ ਦੇ ਕਨੈਕਸ਼ਨ ਕੱਟ ਦਿੱਤੇ ਗਏ ਨੇ, ਬੰਦ ਕਰ ਦਿੱਤਾ ਗਿਆ, ਅਤੇ ਅੱਗੇ ਵੇਖਦੇ ਹਾਂ ਜੋ ਵੀ ਕਾਨੂੰਨ ਕਾਰਵਾਈ ਬਣਦੀ ਆ, ਜੋ ਨਗਰ ਕੌਂਸਲ ਦੇ ਅੰਡਰ ਆਉਂਦਾ ਕੀਤਾ ਜਾਊਗਾ ਜੀ, ਬਿਲਕੁਲ ਕੀਤਾ ਜਾਊ।
ਜੀ।
ਤਾਂ ਹੋਰ ਵੀ ਅਹਿਮ ਅਪਡੇਟ ਤੇ ਹੋਰ ਵੀ ਅਹਿਮ ਜਾਣਕਾਰੀ ਦਿੰਦੇ ਰਵਾਂਗੇ, ਤਦ ਤੱਕ ਦਿਓ ਇਜਾਜ਼ਤ, ਮੈਂ ਰਸ਼ਪਿੰਦਰ ਸਿੰਘ, ਧੰਨਵਾਦ।